ਰਾਮ ਲਾਲ ਚਾਹ ਵਾਲਾ ਅੱਜ ਰੋਜ਼ ਦੀ ਤਰ੍ਹਾਂ ਰਾਤ ਦੇ ਵੇਲੇ ਐਸਐਚਓ ਸਾਹਿਬ ਨੂੰ ਚਾਹ ਫੜਾਉਣ ਦੇ ਲਈ ਜਾ ਰਿਹਾ ਹੈ। ਅੰਦਰ ਐਸਐਚਓ ਸਾਹਿਬ ਨਾਈਟ ਡਿਊਟੀ ਤੇ ਹਨ ਅਤੇ ਅੰਦਰ ਬੈਠੇ ਹਨ। ਦੋਸਤੋ, ਅੰਦਰ ਜਾਂਦਾ ਹੈ ਅਤੇ ਬਾਕੀ ਸਾਰਿਆਂ ਨੂੰ ਚਾਹ ਦੇਣ ਤੋਂ ਬਾਅਦ ਜਿਵੇਂ ਹੀ ਭਾਂਡੇ ਇਕੱਠੇ ਕਰਨ ਦੇ ਲਈ ਵਾਪਸ ਜਾਂਦਾ ਹੈ ਤਾਂ ਇੱਕ ਕੁੜੀ ਜੋ ਕਿ ਹਵਾਲਾਤ ਦੇ ਵਿੱਚ ਬੰਦ ਹੈ, ਉਹ ਇੱਕ ਰੁਮਾਲ ਦੇ ਵੱਲ ਇਸ਼ਾਰਾ ਕਰਦੀ ਹੈ। ਉਸ ਦੀ ਜੇਬ ਦੇ ਵਿੱਚੋਂ ਰੁਮਾਲ ਕੱਢਦੀ ਹੈ ਅਤੇ ਕੁਝ ਲਿਖ ਕੇ ਉਸ ਚਾਹ ਵਾਲੇ ਨੂੰ ਦੇ ਦਿੰਦੀ ਹੈ। ਰੁਮਾਲ ਦੇ ਉੱਪਰ ਜੋ ਲਿਖਿਆ ਹੈ ਉਹ ਪੜ੍ਹ ਕੇ ਉਸ ਚਾਹ ਵਾਲੇ ਦੇ ਇੱਕਦਮ ਹੋਸ਼ ਉੱਡ ਜਾਂਦੇ ਹਨ। ਬਾਹਰ ਆ ਜਾਂਦਾ ਹੈ ਅਤੇ ਬਾਹਰ ਆਏ ਬਾਅਦ ਆਪਣੇ ਇੱਕ ਦੋਸਤ ਨੂੰ ਬੁਲਾਉਂਦਾ ਹੈ। ਦੋਸਤ ਅੱਧੇ ਤੋਂ ਇੱਕ ਘੰਟੇ ਦੇ ਵਿਚਕਾਰ ਉੱਥੇ ਆ ਜਾਂਦਾ ਹੈ। ਉਹ ਵੀ ਬੜਾ ਗਰੀਬ ਹੈ ਅਤੇ ਅੰਦਰ ਆਂਦਾ ਹੈ। ਥਾਣੇ ਦੇ ਵਿੱਚ ਐਂਟਰ ਹੋ ਕੇ ਅੰਦਰ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਹੈ, ਸਾਹਿਬ ਮੇਰੀ ਕੁੜੀ ਤੁਹਾਡੀ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਨਾਮ ਪੁੱਛਦਾ ਹੈ, ਹਾਂਜੀ ਦੱਸੋ ਤੁਹਾਡੀ ਕੁੜੀ ਦਾ ਨਾਮ ਕੀ ਹੈ? ਤਾਂ ਅੱਗੋਂ ਦੱਸਦੇ ਹਨ ਜੀ ਕਿਰਨਦੀਪ ਕੌਰ। ਹੁਣ ਜਿਵੇਂ ਹੀ ਨਾਮ ਸੁਣਦਾ ਹੈ ਤਾਂ ਐਸਐਚਓ ਸਾਹਿਬ ਭੜਕ ਜਾਂਦੇ ਹਨ ਅਤੇ ਕਹਿੰਦੇ ਹਨ, ਤੈਨੂੰ ਪਤਾ ਵੀ ਹੈ ਇਸਨੇ ਕਿਸ ਵੱਡੇ ਬੰਦੇ ਨਾਲ ਪੰਗਾ ਲਿਆ ਹੈ? ਉਦੋਂ ਤਾਂ ਤੂੰ ਬੋਲਿਆ ਨਹੀਂ ਜਦੋਂ ਇੰਨੇ ਇੰਨੇ ਵੱਡੇ ਬੰਦਿਆਂ ਨਾਲੇ ਪੰਗੇ ਲੈਂਦੀ ਸੀ, ਹੁਣ ਇੱਥੇ ਕੀ ਲੈਣ ਆਇਆ ਹੈ? ਇਹਨੂੰ ਤਾਂ ਹੁਣ ਕਈ ਦਿਨ ਕਈ ਰਾਤਾਂ ਇੱਥੇ ਜੇਲ੍ਹ ਦੇ ਵਿੱਚ ਰੱਖਾਂਗੇ। ਤਾਂ ਭਿਖਾਰੀ ਅੱਗੋਂ ਬੋਲ ਪੈਂਦਾ ਹੈ, ਸਾਹਿਬ ਜਵਾਨ ਲੜਕੀ ਹੈ, ਜੇਕਰ ਤੁਸੀਂ ਰਾਤ ਨੂੰ ਇੱਥੇ ਰੱਖੋਗੇ ਤਾਂ ਇਸ ਦੀ ਇੱਜ਼ਤ ਕੀ ਰਹਿ ਜਾਵੇਗੀ ਵੀ ਰਾਤ ਨੂੰ ਸਾਰੀ ਰਾਤ ਥਾਣੇ ਦੇ ਵਿੱਚ ਬੰਦ ਰਹੀ, ਕੱਲ ਨੂੰ ਕੌਣ ਇਸ ਦੇ ਨਾਲ ਸ਼ਾਦੀ ਕਰੇਗਾ ਅਤੇ ਇਹ ਤਾਂ ਵਿਚਾਰੀ ਜਿਉਂਦੇ ਜੀ ਮਰ ਜਾਵੇਗੀ। ਇੰਜ ਨਾ ਕਰੋ, ਮੈਂ ਬਹੁਤ ਗਰੀਬ ਆਦਮੀ ਹਾਂ, ਪਹਿਲਾਂ ਹੀ ਵਿਚਾਰੀ ਦਾ ਵਿਆਹ ਨਹੀਂ ਹੋ ਰਿਹਾ, ਹੁਣ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ, ਬੜੀ ਮਾੜੀ ਗੱਲ ਹੈ। ਐਸਐਚਓ ਨੂੰ ਗੁੱਸਾ ਆ ਜਾਂਦਾ ਹੈ ਅਤੇ ਕਹਿੰਦਾ ਹੈ, ਲੈ ਹੁਣ ਤੂੰ ਸੋਚ ਰਿਹਾ ਹੈ, ਜੇਕਰ ਆਹੀ ਗੱਲ ਪਹਿਲਾਂ ਸੋਚ ਲੈਂਦਾ ਤਾਂ ਫਿਰ ਆ ਨੌਬਤ ਆਣੀ ਨਹੀਂ ਸੀ। ਆ ਨੌਬਤ ਤੇਰੇ ਕਰਕੇ ਆਈ ਹੈ, ਤੁਹਾਡੇ ਕਰਮਾਂ ਕਰਕੇ ਆਈ ਹੈ। ਹੋਰ ਲੈ ਲਓ ਵੱਡੇ ਸੇਠਾਂ ਨਾਲ ਪੰਗੇ, ਸੇਠਾਂ ਨੇ ਆਪਦੇ ਪੈਸੇ ਦਾ ਜ਼ੋਰ ਦਿਖਾਇਆ ਹੈ, ਹੁਣ ਨਹੀਂ ਇਹ ਰਿਹਾ ਹੁੰਦੀ। ਜਾਂ ਤਾਂ ਇੰਜ ਕਰੋ ਅੱਸੀ ਹਜ਼ਾਰ ਰੁਪਏ ਚਲੋ ਦੇ ਦਿਓ, ਬਾਕੀ ਪੈਸੇ ਬਾਅਦ ਦੇ ਵਿੱਚ ਦੇ ਦੇਣਾ, ਮੈਂ ਅੱਜ ਅੱਜ ਰਾਤ ਇਸ ਨੂੰ ਛੱਡ ਦਿੰਨਾ ਗਾ ਅਤੇ ਕੱਲ ਨੂੰ ਵਾਪਸ ਇਸ ਨੂੰ ਪਕੜ ਕੇ ਥਾਣੇ ਲਿਆਵਾਂਗੇ। ਲੇਕਿਨ ਗਰੀਬ ਬੰਦਾ ਸ਼ਮਸ਼ੇਰ ਸਿੰਘ ਜਿਹੜਾ ਹੈ ਉਹ ਕਹਿੰਦਾ ਹੈ, ਸਾਹਿਬ ਤੁਸੀਂ ਇੰਜ ਨਾ ਕਰੋ, ਦੇਖੋ ਮੇਰੇ ਕੋਲ ਅੱਸੀ ਹਜ਼ਾਰ ਰੁਪਏ ਕਿੱਥੇ ਹੈ, ਤੁਸੀਂ ਮੇਰੇ ਹਾਲਾਤ ਦੇਖੋ, ਅੱਸੀ ਹਜ਼ਾਰ ਤੁਸੀਂ ਕਾਹਦਾ ਮੰਗ ਰਹੇ ਹੋ? ਪਹਿਲੀ ਗੱਲ ਤਾਂ ਤੁਸੀਂ ਰਾਤ ਨੂੰ ਕੁੜੀ ਨੂੰ ਇੱਥੇ ਰੱਖ ਨਹੀਂ ਸਕਦੇ, ਉਸ ਤੋਂ ਬਾਅਦ ਤੁਸੀਂ ਇਹ ਕੰਮ ਕੀ ਕਰ ਰਹੇ ਹੋ? ਲੇਕਿਨ ਐਸਐਚਓ ਨੂੰ ਕੁਝ ਵੀ ਸੁੱਝਦਾ ਨਹੀਂ ਹੈ। ਉਹ ਸ਼ਮਸ਼ੇਰ ਸਿੰਘ ਨੂੰ ਸਾਈਡ ਤੇ ਲਿਜਾ ਕੇ ਪਟੇ ਫੇਰਨ ਵਾਲੀ ਮਸ਼ੀਨ ਦੇ ਥੱਲੇ ਲੰਬਾ ਪਾ ਦਿੰਦਾ ਹੈ ਅਤੇ ਕਹਿੰਦਾ ਹੈ, ਇੰਜ ਨਹੀਂ ਸਮਝਣਾ ਤੂੰ, ਲੈ ਫਿਰ ਹੁਣ ਦੇਨੇ ਹਾਂ ਤੇਰੀ ਕੁੜੀ ਦੀ ਰਿਹਾਈ। ਇੱਕ ਦੋ ਪਟੇ ਫੇਰ ਦਿੰਦਾ ਹੈ ਅਤੇ ਸਾਈਡ ਤੇ ਲਿਜਾ ਕੇ ਖੜਾ ਕਰ ਦਿੰਦਾ ਹੈ। ਕਹਿੰਦਾ ਹੈ, ਆ ਗਈ ਅਕਲ ਕਿ ਪਟਿਆਂ ਵਾਲੀ ਮਸ਼ੀਨ ਦਾ ਬਟਨ ਚਾਲੂ ਕਰੀਏ, ਫਿਰ ਗਿਣੇ ਨਹੀਂ ਜਾਣੇ ਕਦੋਂ ਕਿੰਨੇ ਪੈ ਗਏ ਅਤੇ ਕਿੰਨੇ ਰਹਿ ਗਏ। ਅੱਗੋਂ ਸ਼ਮਸ਼ੇਰ ਸਿੰਘ ਕਹਿੰਦਾ ਹੈ, ਤੁਸੀਂ ਇੰਜ ਕਿਵੇਂ ਕਰ ਸਕਦੇ ਹੋ, ਮੈਂ ਕਿਹੜਾ ਕੋਈ ਗੁਨਾਹ ਕੀਤਾ ਹੈ, ਕਿਹੜੀ ਧਾਰਾ ਕਿਹੜੇ ਨਿਯਮ ਦੇ ਤਹਿਤ ਤੁਸੀਂ ਮੈਨੂੰ ਗ੍ਰਿਫਤਾਰ ਕੀਤਾ ਹੈ? ਲੇਕਿਨ ਅੱਗੋਂ ਜਿਵੇਂ ਜਿਵੇਂ ਹੁੰਦਾ ਹੈ ਉਹ ਚੱਲਦਾ ਰਹਿੰਦਾ ਹੈ। ਲੇਕਿਨ ਦੁਬਾਰਾ ਸ਼ਮਸ਼ੇਰ ਸਿੰਘ ਨੂੰ ਪਟੇ ਖਾਣ ਦੇ ਲਈ ਦੁਬਾਰਾ ਲੰਬਾ ਪਾਇਆ ਜਾਂਦਾ ਹੈ। ਤਾਂ ਇਸ ਵਾਰ ਸ਼ਮਸ਼ੇਰ ਸਿੰਘ ਆਪਣੀ ਜੇਬ ਦੇ ਵਿੱਚੋਂ ਇੱਕ ਛੋਟਾ ਜਿਹਾ ਕਾਗਜ਼, ਆਪਣਾ ਆਇਡੈਂਟੀ ਕਾਰਡ ਸਾਹਮਣੇ ਰੱਖ ਦਿੰਦਾ ਹੈ। ਹੁਣ ਆਇਡੈਂਟੀ ਕਾਰਡ ਦੇਖ ਕੇ ਇੱਕਦਮ ਸਭ ਲੋਕ ਸਲੂਟ ਮਾਰਦੇ ਹਨ ਅਤੇ ਸਭ ਕਹਿ ਕੇ ਪਿੱਛੇ ਹਟ ਜਾਂਦੇ ਹਨ। ਆਖਿਰਕਾਰ ਕੌਣ ਸੀ ਉਹ ਸ਼ਮਸ਼ੇਰ ਸਿੰਘ, ਕੌਣ ਸੀ ਉਹ ਕੁੜੀ ਅਤੇ ਕਿਉਂ ਇਸ ਥਾਣੇ ਦੇ ਵਿੱਚ ਬੰਦ ਹੈ ਅਤੇ ਕੀ ਲਿਖਿਆ ਸੀ ਉਸ ਰੁਮਾਲ ਦੇ ਵਿੱਚ, ਜਿਸ ਨੂੰ ਪੜ੍ਹ ਕੇ ਚਾਹ ਵਾਲੇ ਨੇ ਇੱਕਦਮ ਉਸ ਸ਼ਮਸ਼ੇਰ ਸਿੰਘ ਨਾਮ ਦੇ ਬੰਦੇ ਨੂੰ ਬੁਲਾ ਲਿਆ। ਦੋਸਤੋ, ਦੱਸਾਂਗੇ ਜੀ ਤੁਹਾਨੂੰ ਪੂਰੀ ਕਹਾਣੀ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਦਰਅਸਲ ਜਲੰਧਰ ਯੂਨੀਵਰਸਿਟੀ ਦੇ ਵਿੱਚ ਇੱਕ ਕੁੜੀ ਪੜ੍ਹਦੀ ਹੈ ਜੀ, ਜਿਸ ਦਾ ਨਾਮ ਹੈ ਕਿਰਨਦੀਪ ਕੌਰ। ਕਾਫੀ ਗਰੀਬ ਘਰੋਂ ਹੈ, ਲੇਕਿਨ ਫਿਰ ਵੀ ਇੱਕ ਚੰਗੇ ਨਾਗਰਿਕ ਤਰ੍ਹਾਂ ਸੂਝਵਾਨ ਹੈ ਅਤੇ ਸਮਾਜਿਕ ਮੁੱਦਿਆਂ ਨੂੰ ਚੱਕਦੀ ਰਹਿੰਦੀ ਹੈ। ਉਸ ਦਾ ਇੱਕ YouTube channel ਵੀ ਹੈ, ਜਿਸ ਤੇ ਸਮਾਜ ਦੀਆਂ ਛੋਟੀਆਂ-ਮੋਟੀਆਂ ਖਬਰਾਂ ਜੋ ਕਿ ਉਸ ਨੂੰ ਆਸ-ਪਾਸ ਆਪਣੇ ਸ਼ਹਿਰ ਦੇ ਵਿੱਚ, ਆਪਣੇ ਕਾਲਜ ਦੇ ਵਿੱਚ ਦਿਖਦੀਆਂ ਹਨ, ਉਹ ਪਾਉਂਦੀ ਹੈ ਅਤੇ ਸਮਾਜ ਦੇ ਚੱਲਦੇ ਮੁੱਦਿਆਂ ਬਾਰੇ ਬੋਲਦੀ ਹੈ। ਇਸੇ ਤਰ੍ਹਾਂ ਕਰਦੇ ਕਰਦੇ ਉਸਨੇ ਆਪਣਾ YouTube channel ਕਾਫੀ ਵੱਡਾ ਕਰ ਲਿਆ ਹੈ। ਹਾਂਜੀ, ਇੱਕ ਦਿਨ ਅਚਾਨਕ ਉਸ ਨੂੰ ਖਬਰ ਮਿਲਦੀ ਹੈ ਕਿ ਮਨਮੋਹਨ ਸਿੰਘ ਦਾ ਮੁੰਡਾ ਜੋ ਕਿ ਬੜਾ ਵਿਗੜੇਲ ਹੈ ਅਤੇ ਅੱਜ ਦੁਬਾਰਾ ਇੱਕ ਲੜਕੀ ਨੂੰ ਛੇੜ ਰਿਹਾ ਹੈ। ਇਸ ਵਾਰ ਉਸ ਤੋਂ ਬਰਦਾਸ਼ਤ ਨਹੀਂ ਹੋਇਆ, ਕੋਲ ਚਲੀ ਜਾਂਦੀ ਹੈ ਅਤੇ ਮਨਮੋਹਨ ਸਿੰਘ ਦੇ ਮੁੰਡੇ ਰੋਹਿਤ ਨੂੰ ਆਖਦੀ ਹੈ, ਕਾਫੀ ਵਿਗੜੈਲ ਹੋ ਚੁੱਕਿਆ ਹੈ, ਦਾਰੂ ਦਾ ਨਸ਼ਾ ਤੈਨੂੰ ਚੜ੍ਹ ਗਿਆ ਹੈ ਅਤੇ ਇੰਜ ਇੱਥੇ ਕਾਲਜ ਵਾਲੀਆਂ ਗਰੀਬ ਕੁੜੀਆਂ ਨੂੰ ਛੇੜਦਾ ਹੈ, ਆਪਣੇ ਆਪ ਨੂੰ ਸਮਝਦਾ ਕੀ ਹੈ? ਫਿਰ ਕੀ ਹੋਇਆ ਤੇਰੇ ਕੋਲ ਬਹੁਤਾ ਪੈਸਾ ਹੈ ਤਾਂ ਇੰਜ ਕੁਝ ਵੀ ਕਰੇਗਾ, ਤੇਰੇ ਵਾਸਤੇ ਗਰੀਬ ਧੀਆਂ ਦੀ ਇੱਜ਼ਤ ਕੁਝ ਵੀ ਮੈਟਰ ਨਹੀਂ ਕਰਦੀ। ਲੇਕਿਨ ਅੱਗੋਂ ਰੋਹਿਤ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਬੜਾ ਭੈੜਾ ਹੈ, ਬੜਾ ਬਦਮਾਸ਼ ਹੈ। ਉਹ ਇੱਕ ਜ਼ੋਰ ਦੀ ਚਪੇੜ ਕਿਰਨਦੀਪ ਦੇ ਕੰਨ ਤੇ ਰੱਖ ਦਿੰਦਾ ਹੈ। ਕਿਰਨਦੀਪ ਅੱਗੋਂ ਆਖਦੀ ਹੈ, ਤੈਨੂੰ ਥੋੜਾ ਵੀ ਡਰ ਨਹੀਂ ਲੱਗਦਾ, ਥੋੜਾ ਵੀ ਭੈ ਨਹੀਂ ਲੱਗਦਾ, ਕਿੰਨਾ ਗਲਤ ਕੰਮ ਕਰ ਰਿਹਾ ਹੈ ਤੂੰ, ਤੈਨੂੰ ਪੁਲਿਸ ਦੇ ਵਿੱਚ ਅੰਦਰ ਕਰਾ ਦਿਆਂਗੀ, ਤੇਰੇ ਤੇ ਹਰੈਸਮੈਂਟ ਦਾ ਕੇਸ ਲਾਵਾਂਗੀ। ਤਾਂ ਅੱਗੋਂ ਰੋਹਿਤ ਕਹਿ ਦਿੰਦਾ ਹੈ, ਜਾਂ ਲਾ ਦੇ ਜਿਹੜਾ ਕੇਸ ਲਾਣਾ ਹੈ, ਮੇਰਾ ਪਿਤਾ ਜਿਹੜਾ ਹੈ ਸਾਰਾ ਥਾਣਾ ਖਰੀਦ ਲੇਗਾ, ਉਸ ਤੋਂ ਬਾਅਦ ਅਸੀਂ ਕੌਣ ਕਿਹਦੇ ਤੇ ਕੇਸ ਲਾਵੇਗਾ। ਤਾਂ ਅੱਗੋਂ ਰੋਹਿਤ ਜਿਹੜਾ ਹੈ ਉਹ ਚਲਾ ਜਾਂਦਾ ਹੈ ਉੱਥੋਂ। ਹੁਣ ਕਿਰਨਦੀਪ ਜਿਹੜੀ ਹੈ ਆਪਣੀ ਸਹੇਲੀ ਨੂੰ ਨਾਲ ਲੈ ਕੇ ਉਸ ਨੂੰ ਸਮਝਾਉਂਦੀ ਹੈ, ਕੋਈ ਗੱਲ ਨਹੀਂ, ਠੀਕ ਹੋ ਗਿਆ ਸਭ ਕੁਝ, ਅੱਜ ਮੈਂ ਤੈਨੂੰ ਬਚਾ ਲਿਆ ਹੈ, ਲੇਕਿਨ ਅੱਗੇ ਤੋਂ ਤੁਸੀਂ ਵੀ ਮਜ਼ਬੂਤ ਬਣੋ, ਆਵਾਜ਼ ਚੁੱਕਣੀ ਸਿੱਖੋ, ਕੋਈ ਨਹੀਂ, ਇਸ ਦਾ ਹੱਲ ਆਪਾਂ ਬਾਅਦ ਦੇ ਵਿੱਚ ਕਰਾਂਗੇ। ਤਾਂ ਅਗਲੇ ਹੀ ਦਿਨ ਰੋਹਿਤ ਦੇ ਪੈਰਾਂ ਹੇਠੋਂ ਉਦੋਂ ਜ਼ਮੀਨ ਨਿਕਲ ਜਾਂਦੀ ਹੈ ਜਦੋਂ ਉਸ ਦੀ ਰਾਤ ਵਾਲੀ ਘਟਨਾ ਦੀ video ਵਾਇਰਲ ਹੋ ਚੁੱਕੀ ਹੈ, YouTube ਤੇ ਪੈ ਗਈ ਹੈ, Facebook ਤੇ ਪੈ ਗਈ ਹੈ, ਲੋਕਾਂ ਨੇ WhatsApp ਤੇ ਸਟੇਟਸ ਲਾ ਰੱਖੇ ਹਨ, ਗਰੁੱਪਾਂ ਦੇ ਵਿੱਚ video ਘੁੰਮ ਰਹੀ ਹੈ ਅਤੇ ਉਸ ਦੇ ਕੋਲ ਫੋਨ ਆਂਦਾ ਹੈ ਵੀ ਤੈਨੂੰ ਕਾਲਜ ਤੋਂ ਰਸਟੀਕੇਟ ਕਰ ਦਿੱਤਾ ਗਿਆ ਹੈ ਕਿਉਂਕਿ ਤੇਰੀ video ਜਿਹੜੀ ਹੈ ਔਰਤ ਨੂੰ ਛੇੜਦੇ ਦੀ ਅਤੇ ਇੱਕ ਲੜਕੀ ਦੇ ਨਾਲ ਬਦਤਮੀਜ਼ੀ ਕਰਦੇ ਦੀ ਉਹ ਵਾਇਰਲ ਹੋ ਚੁੱਕੀ ਹੈ, ਹੁਣ ਤੇਰਾ ਕੁਝ ਵੀ ਨਹੀਂ ਬਣ ਸਕਦਾ। ਇਸ ਤਰ੍ਹਾਂ ਮਨਮੋਹਨ ਸਿੰਘ ਦੇ ਸਾਰੇ ਪਰਿਵਾਰ ਦੀ ਬੜੀ ਬੇਇੱਜ਼ਤੀ ਹੁੰਦੀ ਹੈ।
ਸਾਰੇ ਪਰਿਵਾਰ ਦੀ ਥੂ ਥੂ ਹੋ ਜਾਂਦੀ ਹੈ ਵੀ ਆਹ ਤੁਹਾਡਾ ਮੁੰਡਾ ਕੀ ਕਰਦਾ ਫਿਰਦਾ ਹੈ, ਤੁਸੀਂ ਤਾਂ ਇੱਜ਼ਤਦਾਰ ਬੰਦੇ ਸੀ, ਹੁਣ ਤੁਹਾਡੇ ਵਿੱਚ ਉਹ ਦਮ ਨਹੀਂ ਰਿਹਾ, ਤੁਹਾਡੀ ਕੋਈ ਇੱਜ਼ਤ ਨਹੀਂ ਰਹੀ। ਕਈ ਜਿਹੜੇ ਵਪਾਰੀ ਹਨ ਉਹਨਾਂ ਨਾਲ ਨਾਤਾ ਤੋੜ ਦਿੰਦੇ ਹਨ, ਕਈ ਕਰੋੜਾਂ ਰੁਪਏ ਦਾ ਉਹਨਾਂ ਨੂੰ ਘਾਟਾ ਪੈ ਜਾਂਦਾ ਹੈ। ਇਸ ਤਰ੍ਹਾਂ ਰੋਹਿਤ ਦੇ ਕੀਤੇ ਦਾ ਫਲ ਉਸ ਨੂੰ ਮਿਲ ਚੁੱਕਿਆ ਸੀ, ਲੇਕਿਨ ਉਹ ਅੱਗ ਬਬੂਲਾ ਹੋ ਚੁੱਕਿਆ ਹੈ। ਆਪਣੀ ਗਲਤੀ ਤੋਂ ਕੋਈ ਵੀ ਸਿੱਖ ਨਹੀਂ ਲੈ ਰਿਹਾ, ਉਸ ਨੂੰ ਬਸ ਕਿਰਨਦੀਪ ਤੋਂ ਬਦਲਾ ਲੈਣਾ ਹੈ, ਭਾਵੇਂ ਜੋ ਮਰਜ਼ੀ ਹੋ ਜੇ। ਰਾਤ ਨੂੰ ਆਪਣੇ ਦੋਸਤਾਂ ਸਾਥੀਆਂ ਨੂੰ ਲੈਂਦਾ ਹੈ ਅਤੇ ਕਾਫੀ ਬੰਦੂਕਾਂ, ਪਿਸਤੌਲਾਂ ਅਤੇ ਕਾਫੀ ਹਥਿਆਰ ਚੱਕ ਲੈਂਦੇ ਹਨ। ਅੱਜ ਉਸਨੇ ਧਾਰਿਆ ਹੈ ਵੀ ਜਾਂ ਤਾਂ ਮੈਂ ਨਹੀਂ ਜਾਂ ਫਿਰ ਅੱਜ ਕਿਰਨਦੀਪ ਨੂੰ ਨਹੀਂ ਛੱਡਣਾ ਅਤੇ ਉਸਦੇ ਘਰ ਜਾ ਕੇ ਸਣੇ ਪਰਿਵਾਰ ਨੂੰ ਸੂਲੀ ਚਾੜ੍ਹ ਦਿਆਂਗੇ, ਸਾਰਿਆਂ ਨੂੰ ਮਾਰ ਦਾਂਗੇ, ਵੱਢ ਦਾਂਗੇ। ਦੋਸਤੋ, ਲੇਕਿਨ ਹਜੇ ਰਸਤੇ ਦੇ ਵਿੱਚ ਹਨ, ਉਹਨਾਂ ਦੀ ਜੀਪਾਂ ਨੂੰ ਇੱਕ ਮਹਿੰਗੀ ਕਾਰ ਨੇ ਘੇਰਾ ਪਾ ਲਿਆ ਹੈ। ਦੋਸਤੋ, ਅੱਗੇ ਆ ਗਈ ਹੈ, ਹੋਰਨ ਵਜਾਉਂਦੇ ਹਨ, ਗਾਲਾਂ ਕੱਢਦੇ ਹਨ, ਸਾਈਡ ਹੋ ਜਾ ਨਹੀਂ ਤਾਂ ਅੱਜ ਤੈਨੂੰ ਵੀ ਵਿਚਾਲੋਂ ਚੀਰ ਦਿਆਂਗੇ। ਲੇਕਿਨ ਅੰਦਰੋਂ ਉਸੇ ਦਾ ਹੀ ਬਾਪੂ ਮਨਮੋਹਨ ਸਿੰਘ ਨਿਕਲਦਾ ਹੈ ਅਤੇ ਰੋਹਿਤ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ, ਕਿਉਂ ਪਛਾਣਦਾ ਨਹੀਂ ਆਪਣੇ ਬਾਪ ਨੂੰ, ਹੁਣ ਮਾੜੇ ਸਮੇਂ ਦੇ ਵਿੱਚ ਮੈਨੂੰ ਭੁੱਲ ਗਿਆ ਹੈ, ਕਿਉਂ ਤੇਰੀ ਅਕਲ ਤੇ ਪਰਦਾ ਪੈ ਗਿਆ ਹੈ, ਹਜੇ ਵੀ ਤੈਨੂੰ ਅਕਲ ਨਹੀਂ ਆਈ ਵੀ ਬਦਲਾ ਕਿਵੇਂ ਲਈਦਾ ਹੈ, ਲੈ ਮੈਂ ਤੈਨੂੰ ਸਿਖਾਵਾਂਗਾ ਬਦਲਾ ਕਿਵੇਂ ਲਈਦਾ ਹੈ, ਐਵੇਂ ਹਥਿਆਰਾਂ ਨਾਲ ਤਾਂ ਤੂੰ ਹੋਰ ਫਸ ਜਾਏਗਾ, ਹੱਲੇ ਤਾਂ ਤੈਨੂੰ ਕਾਲਜ ਦੇ ਵਿੱਚੋਂ ਕੱਢਿਆ ਹੈ, ਕੱਲ੍ਹ ਨੂੰ ਤੈਨੂੰ ਜੇਲ੍ਹ ਦੇ ਵਿੱਚ ਸੁੱਟ ਦੇਣਗੇ, ਉਦੋਂ ਮੈਂ ਕਿੱਥੇ ਆਪਣਾ ਸਿਰ ਫੋੜੂੰਗਾ, ਕਿੱਥੋਂ ਲਿਆਵਾਂਗਾ ਨਵਾਂ ਜਵਾਕ, ਇਕਲੌਤਾ ਮੁੰਡਾ ਹੈ ਤੂੰ, ਕਿਉਂ ਮੇਰੀ ਜ਼ਿੰਦਗੀ ਨੂੰ ਹਰਾਮ ਕਰ ਰੱਖਿਆ ਹੈ, ਚੱਲ ਆ ਜਾ ਮੈਂ ਤੈਨੂੰ ਸਿਖਾਨਾ ਕੰਮ ਕਿਵੇਂ ਕੱਢੀਦਾ ਹੈ। ਦੋਸਤੋ, ਮਨਮੋਹਨ ਸਿੰਘ ਆਪਣੀ ਸਕੀਮ ਜਿਹੜੀ ਹੈ ਰੋਹਿਤ ਨੂੰ ਦੱਸਦਾ ਹੈ। ਰੋਹਿਤ ਸਕੀਮ ਸੁਣ ਕੇ ਬੜਾ ਖੁਸ਼ ਹੋ ਜਾਂਦਾ ਹੈ ਅਤੇ ਆਪਣੇ ਦੋਸਤਾਂ ਨੂੰ ਘਰੇ ਜਾਣ ਦੇ ਲਈ ਕਹਿ ਦਿੰਦਾ ਹੈ। ਆਪਣੇ ਪਿਤਾ ਦੀ ਮਹਿੰਗੀ ਗੱਡੀ ਦੇ ਵਿੱਚ ਬੈਠ ਜਾਂਦਾ ਹੈ ਅਤੇ ਦੋਵੇਂ ਪਿਓ ਪੁੱਤ ਥਾਣੇ ਦੇ ਵਿੱਚ ਪਹੁੰਚ ਜਾਂਦੇ ਹਨ। ਥਾਣੇ ਦੇ ਵਿੱਚ ਪਹੁੰਚ ਕੇ ਐਸਐਚਓ ਸਾਹਿਬ ਨੂੰ ਇੱਕ ਪੈਸਿਆਂ ਦਾ ਭਰਾ ਥੈਲਾ ਉਹਨਾਂ ਦੇ ਟੇਬਲ ਦੇ ਨਿਚਲੇ ਵਾਲੇ ਹਿੱਸੇ ਤੇ ਰੱਖ ਦਿੰਦੇ ਹਨ ਅਤੇ ਪਾਸ ਕਰ ਦਿੰਦੇ ਹਨ। ਐਸਐਚਓ ਸਾਹਿਬ ਉਸ ਨੂੰ ਚੱਕਦੇ ਹਨ, ਵਜ਼ਨ ਚੱਕਿਆ ਨਹੀਂ ਜਾਂਦਾ, ਇੰਨਾ ਪੈਸਾ ਉਸ ਦੇ ਵਿੱਚ ਭਰਿਆ ਹੈ ਅਤੇ ਪੈਸੇ ਨੂੰ ਦੇਖ ਕੇ ਇੱਕਦਮ ਸਾਰਾ ਕੁਝ ਭੁੱਲ ਜਾਂਦਾ ਹੈ, ਸਾਰਾ ਥਾਣਾ ਇਕੱਠਾ ਹੋ ਜਾਂਦਾ ਹੈ। ਐਸਐਚਓ ਸਾਹਿਬ ਕਹਿੰਦਾ, ਬਸ ਹੁਣ ਤੁਹਾਨੂੰ ਕੁਝ ਵੀ ਬੋਲਣ ਦੀ ਲੋੜ ਨਹੀਂ, ਸਾਰਾ ਮਾਮਲਾ ਮੈਨੂੰ ਪਤਾ ਹੈ, ਮੈਨੂੰ ਇਹ ਵੀ ਸਮਝ ਆ ਗਿਆ ਹੈ ਮੈਂ ਕੀ ਕਰਨਾ ਹੈ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ, ਬਾਕੀ ਤੁਸੀਂ ਮੇਰੇ ਤੇ ਛੱਡ ਦਿਓ। ਜੇਕਰ ਅੱਜ ਤੋਂ ਬਾਅਦ ਕਿਰਨਦੀਪ ਤੁਹਾਡੇ ਵਰਗੇ ਕਿਸੇ ਵੱਲ ਝਾਕ ਵੀ ਜਾਵੇ, ਮੈਨੂੰ ਕਹਿ ਦਿਓ, ਦੇਖ ਲਿਓ ਫਿਰ ਇਸ ਇਲਾਕੇ ਦੇ ਵਿੱਚ ਕਿਵੇਂ ਤੁਹਾਡੇ ਨਾਂ ਦੀ ਤੂਤੀ ਬੋਲਦੀ ਹੈ। ਸਾਰਾ ਇਲਜ਼ਾਮ ਬਾਬਾ ਉਸ ਤੇ ਪਾ ਦਾਂਗੇ, ਤੁਹਾਡੇ ਅਪਮਾਨ ਦੇ ਝੂਠੇ ਕੇਸ ਬਣਾਵਾਂਗੇ ਅਤੇ ਇਸ ਤਰ੍ਹਾਂ ਬਦਲਾ ਲੈ ਲਾਂਗੇ। ਚਲੋ ਜੀ, ਦੋਵੇਂ ਪਿਓ ਪੁੱਤ ਖੁਸ਼ ਹੋ ਜਾਂਦੇ ਹਨ ਅਤੇ ਬਾਹਰ ਆ ਜਾਂਦੇ ਹਨ। ਦੋਸਤੋ, ਕਿਰਨਦੀਪ ਵਿਚਾਰੀ ਅਣਜਾਣ ਹੈ ਵੀ ਉਸ ਦੇ ਖਿਲਾਫ ਕੀ ਕੀ ਕੋਝੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ। ਉਸਨੇ ਜੋ ਇਮਾਨਦਾਰੀ ਦਿਖਾਈ, ਜੋ ਆਪਣਾ ਫਰਜ਼ ਨਿਭਾਇਆ, ਉਸ ਦਾ ਅੱਜ ਉਸ ਨੂੰ ਦੰਡ ਮਿਲਣ ਵਾਲਾ ਹੈ, ਅੱਜ ਉਸ ਤੇ ਮੁਸੀਬਤਾਂ ਦਾ ਪਹਾੜ ਟੁੱਟਣ ਵਾਲਾ ਹੈ। ਇੱਕਦਮ ਲੂ ਲੂ ਕਰਦੀਆਂ ਗੱਡੀਆਂ ਪੁਲਿਸ ਵਾਲੀਆਂ ਉਸਦੇ ਘਰ ਦੇ ਗੇਟ ਅੱਗੇ ਆ ਜਾਂਦੀਆਂ ਹਨ ਅਤੇ ਵਿਚਾਰੀ ਨੂੰ ਚੱਕ ਕੇ ਪੁਲਿਸ ਵਾਲੀ ਗੱਡੀ ਦੇ ਵਿੱਚ ਬਿਠਾ ਲੈਂਦੀਆਂ ਹਨ ਅਤੇ ਉਸੇ ਹੀ ਤਰ੍ਹਾਂ ਵਾਪਸ ਚਲੀ ਜਾਂਦੀਆਂ ਹਨ। ਕਿਸੇ ਨੂੰ ਵੀ ਸਮਝ ਨਹੀਂ ਆਇਆ ਇੱਥੇ ਕੀ ਹੋ ਗਿਆ, ਕੀ ਨਹੀਂ ਹੋਇਆ। ਘਰ ਦੇ ਚਿੰਤਾ ਦੇ ਵਿੱਚ ਹਨ ਵੀ ਕੁੜੀ ਨੂੰ ਕਿਉਂ ਚੱਕ ਲਿਆ ਹੈ। ਦੋਸਤੋ, ਭੱਜੇ ਫਿਰਦੇ ਹਨ, ਐਸਐਚਓ ਸਾਹਿਬ ਕੋਲ ਆਉਂਦੇ ਹਨ, ਮਿੰਨਤਾਂ ਕੱਢਦੇ ਹਨ ਵੀ ਸਾਡੀ ਕੁੜੀ ਨੂੰ ਛੱਡ ਦਿਓ, ਸਾਡੀ ਕੁੜੀ ਨੂੰ ਛੱਡ ਦਿਓ, ਲੇਕਿਨ ਉਹ ਛੱਡਣ ਨੂੰ ਤਿਆਰ ਨਹੀਂ ਹਨ। ਤਾਂ ਸਣੇ ਪਰਿਵਾਰ ਸਾਰਿਆਂ ਨੂੰ ਦੂਜੀ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਹਨ, ਕਿਰਨਦੀਪ ਨੂੰ ਅੱਡ ਕਮਰੇ ਦੇ ਵਿੱਚ ਰੱਖਦੇ ਹਨ। ਦੋਸਤੋ, ਇਸ ਤਰ੍ਹਾਂ ਸਾਰੇ ਪਰਿਵਾਰ ਨੂੰ ਅੰਦਰ ਕਰ ਰੱਖਿਆ ਹੈ ਅਤੇ ਤਰ੍ਹਾਂ ਤਰ੍ਹਾਂ ਦੀਆਂ ਧਾਰਾਵਾਂ ਉਹਨਾਂ ਤੇ ਲਗਾ ਰੱਖੀਆਂ ਹਨ, ਚੋਰੀ ਦੀਆਂ, ਠੱਗੀ ਦੀਆਂ, ਬਲੈਕਮੇਲ ਕਰਨ ਦੀਆਂ ਅਤੇ ਪਤਾ ਨਹੀਂ ਕਿਹੜੀ ਕਿਹੜੀਆਂ ਧਾਰਾਵਾਂ ਜਿਹੜੀਆਂ ਹਨ ਉਹਨਾਂ ਤੇ ਲਗਾ ਕੇ ਅੰਦਰ ਰੱਖ ਰੱਖਿਆ ਹੈ। ਦੋਸਤੋ, ਰਾਤ ਹੋਣ ਵਾਲੀ ਹੈ, ਸ਼ਾਮ ਦੇ ਸਾਢੇ ਛੇ ਵੱਜ ਚੁੱਕੇ ਹਨ। ਇੰਨੇ ਨੂੰ ਸ਼ਾਮ ਦੀ ਚਾਹ ਦਾ ਟਾਈਮ ਹੋ ਜਾਂਦਾ ਹੈ ਅਤੇ ਚਾਹ ਵਾਲਾ ਜਿਹੜਾ ਹੈ ਰਾਮ ਲਾਲ ਅੰਦਰ ਆਂਦਾ ਹੈ। ਹੁਣ ਕਿਰਨਦੀਪ ਨੂੰ ਇਹ ਤਾਂ ਸਮਝ ਆ ਚੁੱਕਿਆ ਹੈ ਵੀ ਐਸਐਚਓ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ, ਇਸ ਦੀਆਂ ਜੇਬਾਂ ਗਰਮ ਹੋ ਚੁੱਕੀਆਂ ਹਨ ਅਤੇ ਹੁਣ ਇਹ ਨਿਆਂ ਕਰਨ ਵਾਲਾ ਨਹੀਂ ਹੈ। ਲੇਕਿਨ ਉਸਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਹੈ ਕਿ ਕਿਸੇ ਨਾ ਕਿਸੇ ਵੱਡੇ ਅਧਿਕਾਰੀ ਤੱਕ, ਕਿਸੇ ਚੱਜ ਦੇ ਬੰਦੇ ਤੱਕ ਇਹ ਖਬਰ ਮੇਰੇ ਵਾਲੀ ਪਹੁੰਚਾ ਦਿੱਤੀ ਜਾਵੇ ਤਾਂ ਸ਼ਾਇਦ ਕੋਈ ਨਾ ਕੋਈ ਹੱਲ ਹੋ ਸਕਦਾ ਹੈ, ਨਹੀਂ ਤਾਂ ਇਹਨਾਂ ਨੇ ਮੈਨੂੰ ਛੱਡਣਾ ਨਹੀਂ ਹੈ। ਜੇਕਰ ਅੱਜ ਮੈਂ ਇੱਥੋਂ ਨਾ ਨਿਕਲੀ ਤਾਂ ਫਿਰ ਇਹਨਾਂ ਨੇ ਝੂਠੇ ਕੇਸਾਂ ਦੇ ਸਬੂਤ ਬਣਾ ਲੈਣੇ ਹਨ ਅਤੇ ਹਮੇਸ਼ਾ ਦੇ ਲਈ ਮੇਰੇ ਪਰਿਵਾਰ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦੇਣਾ ਹੈ। ਦੋਸਤੋ, ਇਸ ਤਰ੍ਹਾਂ ਦੇ ਵਿਚਾਰ ਉਸਦੇ ਮਨ ਦੇ ਵਿੱਚ ਚੱਲ ਰਹੇ ਹਨ। ਆਪਣੇ ਦਿਮਾਗ ਦੇ ਘੋੜੇ ਦੌੜਾਉਂਦੀ ਹੈ, ਇਸ ਮੁਸੀਬਤ ਦੀ ਘੜੀ ਦੇ ਵਿੱਚ ਘਬਰਾਉਂਦੀ ਨਹੀਂ ਹੈ, ਕਿਉਂਕਿ ਕਿਰਨਦੀਪ ਭਾਵੇਂ ਗਰੀਬ ਸੀ, ਭਾਵੇਂ ਉਸਦੇ ਕੋਲ ਜ਼ਿਆਦਾ ਪੈਸੇ ਨਹੀਂ ਹਨ, ਲੇਕਿਨ ਹਿੰਮਤ ਵਾਲੀ ਹੈ, ਹਿੰਮਤ ਨਹੀਂ ਛੱਡਦੀ। ਆਖਿਰਕਾਰ ਗੁਰੂ ਦੀ ਸਿੱਖ ਜੋ ਹੈ, ਸਵੇਰੇ ਸ਼ਾਮ ਗੁਰੂ ਘਰ ਵੀ ਜਾਂਦੀ ਹੈ ਅਤੇ ਨਾਮ ਬਾਣੀ ਦਾ ਜਾਪ ਕਰਦੀ ਹੈ, ਉੱਥੇ ਰੱਬ ਨੂੰ ਯਾਦ ਕਰਦੀ ਹੈ। ਦੋਸਤੋ, ਰੱਬ ਦੇ ਅੱਗੇ ਅਰਦਾਸ ਕਰਦੀ ਹੈ, ਰੱਬ ਜੀ ਜੇਕਰ ਸੱਚਮੁੱਚ ਤੁਸੀਂ ਹੋ ਤਾਂ ਅੱਜ ਮੇਰੀ ਮਦਦ ਕਰੋ ਅਤੇ ਮੈਨੂੰ ਇਸ ਮੁਸੀਬਤ ਤੋਂ ਬਾਹਰ ਲੰਘਾਓ। ਦੋਸਤੋ, ਰੱਬ ਦੇ ਅੱਗੇ ਕਈ ਤਰ੍ਹਾਂ ਦੀਆਂ ਅਰਦਾਸਾਂ ਕਰਦੀ ਹੈ। ਇੱਕਦਮ ਅਚਾਨਕ ਉਸਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਉਂਦਾ ਹੈ। ਰਾਮ ਲਾਲ ਨੂੰ ਦੇਖਦੀ ਹੈ ਅਤੇ ਜਿਵੇਂ ਹੀ ਵਾਪਸ ਆਉਂਦਾ ਹੈ ਚਾਹ ਦੇ ਗਲਾਸ ਚੱਕਣ ਤਾਂ ਉਸ ਨੂੰ ਇਸ਼ਾਰਾ ਕਰਦੀ ਹੈ। ਰਾਮ ਲਾਲ ਵੀ ਹੌਲੀ ਕੁ ਦੇਣੇ ਉਸਦੇ ਕੋਲ ਹੋ ਜਾਂਦਾ ਹੈ ਤੇ ਕਹਿੰਦੀ ਹੈ, ਚਾਚਾ ਮੇਰੀ ਇੱਕ ਮਦਦ ਕਰ, ਦੇਖ ਇਹਨਾਂ ਨੇ ਮੈਨੂੰ ਛੱਡਣਾ ਨਹੀਂ ਹੈ, ਭੁੱਖੀਆਂ ਚੀਲਾਂ ਤਰ੍ਹਾਂ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਨੋਚ ਖਾਣਾ ਹੈ। ਜੇਕਰ ਮੇਰੀ ਤੂੰ ਮਦਦ ਕਰੇਂਗਾ ਸਾਰੀ ਉਮਰ ਮੈਂ ਤੇਰੀ ਰਿਣੀ ਰਹਾਂਗੀ, ਦੇਖ ਤੇਰੀਆਂ ਵੀ ਬੇਟੀਆਂ ਹੋਣਗੀਆਂ, ਮੇਰੀ ਮਦਦ ਕਰ। ਰਾਮ ਲਾਲ ਤਿਆਰ ਹੋ ਜਾਂਦਾ ਹੈ, ਕਹਿੰਦਾ ਹੈ, ਮੈਂ ਤੇਰੀ ਕੀ ਮਦਦ ਕਰ ਸਕਦਾ ਹਾਂ, ਇਹਨਾਂ ਨੇ ਮੇਰੀ ਨਹੀਂ ਸੁਣਨੀ। ਉਹ ਸੇਠ ਇੱਥੇ ਆਇਆ ਸੀ, ਇਹਨਾਂ ਨੂੰ ਪੈਸੇ ਦੇ ਕੇ ਗਿਆ ਹੈ, ਹੁਣ ਇਹ ਕਿਸੇ ਦੇ ਨਹੀਂ ਸੁਣਦੇ, ਇੱਥੇ ਤਾਂ ਕੋਈ ਵੱਡਾ ਅਧਿਕਾਰੀ ਆ ਕੇ ਕਾਢ ਕੱਢ ਸਕਦਾ ਹੈ, ਜੇਕਰ ਉਸਦੇ ਆਰਡਰ ਹੋ ਜਾਣ ਤਾਂ ਹੀ ਇਹ ਛੱਡਣਗੇ, ਨਹੀਂ ਤਾਂ ਇਹ ਨਹੀਂ ਕਿਸੇ ਦੀ ਅੱਜ ਸੁਣਦੇ। ਦੋਸਤੋ, ਇੰਨੀ ਗੱਲ ਸੁਣ ਕੇ ਹੁਣ ਰਾਮ ਲਾਲ ਨੂੰ ਰੁਮਾਲ ਦੇਣ ਦੇ ਲਈ ਕਹਿੰਦੀ ਹੈ। ਰੁਮਾਲ ਦਿੰਦਾ ਹੈ ਅਤੇ ਰਾਮ ਲਾਲ ਤੋਂ ਪੈਨ ਮੰਗਦੀ ਹੈ। ਰਾਮ ਲਾਲ ਥੋੜੀ ਕੁ ਦਿਨੇ ਬਾਹਰ ਜਾਂਦਾ ਹੈ, ਵਾਪਸ ਕਿਸੇ ਬਹਾਨੇ ਨਾਲ ਅੰਦਰ ਆਉਂਦਾ ਹੈ, ਪੈਨ ਦੇ ਦਿੰਦਾ ਹੈ। ਰੁਮਾਲ ਦੇ ਉੱਪਰ ਪੈਨ ਨਾਲ ਕੁਝ ਲਿਖ ਦਿੰਦੀ ਹੈ ਤੇ ਕਹਿੰਦੀ ਹੈ, ਸ਼ਹਿਰ ਦੇ ਡੀਐਸਪੀ ਸਾਹਿਬ ਨੂੰ ਇਹ ਦੇ ਆਇਓ, ਮੈਂ ਸੁਣਿਆ ਹੈ ਬੜੇ ਇਮਾਨਦਾਰ ਹਨ ਅਤੇ ਸ਼ਾਇਦ ਉਹ ਮੇਰੀ ਮਦਦ ਕਰ ਸਕਣ, ਕਿਉਂਕਿ ਜੇਕਰ ਕਿਸੇ ਕਰਪਟ ਬੰਦੇ ਕੋਲ, ਇਹੋ ਜਿਹੇ ਬੰਦੇ ਕੋਲ ਮੇਰੀ ਚਿੱਠੀ ਚਲੀ ਗਈ ਤਾਂ ਉਸਨੇ ਕੋਈ ਵੀ ਐਕਸ਼ਨ ਰਾਤ ਬਰਾਤੀ ਨਹੀਂ ਲੈਣਾ। ਮੈਨੂੰ ਉਮੀਦ ਹੈ ਸ਼ਾਇਦ ਸ਼ਮਸ਼ੇਰ ਸਿੰਘ ਕੁਝ ਕਰ ਸਕਣ। ਦੋਸਤੋ, ਸ਼ਮਸ਼ੇਰ ਸਿੰਘ ਦੇ ਕੋਲ ਰਾਮ ਲਾਲ ਵਿਚਾਰਾ ਰਾਤ ਨੂੰ ਉਹ ਰੁਮਾਲ ਲੈ ਕੇ ਚਲਾ ਜਾਂਦਾ ਹੈ। ਦੋਸਤੋ, ਇੰਜ ਡੀਐਸਪੀ ਸਾਹਿਬ ਦੇ ਘਰ ਦੇ ਅੰਦਰ ਆਉਣਾ ਬੜਾ ਔਖਾ ਹੈ। ਬਾਹਰ ਵਾਲੇ ਗਾਰਡ ਰਾਮ ਲਾਲ ਨੂੰ ਦੇਖ ਕੇ ਰੋਕ ਲੈਂਦੇ ਹਨ ਤੇ ਕਹਿੰਦੇ ਹਨ, ਜੋ ਵੀ ਮਾਮਲਾ ਹੈ ਸਵੇਰੇ ਆਫਿਸ ਦੇ ਵਿੱਚ ਆਇਓ। ਰਾਮ ਲਾਲ ਕਹਿੰਦਾ ਹੈ, ਕਿਸੇ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ, ਮੈਨੂੰ ਅੰਦਰ ਜਾਣ ਦਿਓ। ਨਹੀਂ ਜਾਣ ਦਿੰਦੇ, ਲੇਕਿਨ ਰਾਮ ਲਾਲ ਵਾਰ-ਵਾਰ ਮਿੰਨਤਾਂ ਕੱਢਦਾ ਹੈ, ਕੋਈ ਵੀ ਉਸ ਦੀ ਨਹੀਂ ਸੁਣਦਾ। ਵਿਚਾਰਾ ਮਜਬੂਰ ਹੋ ਕੇ ਉੱਥੋਂ ਜਾਂਦਾ ਹੈ। ਲੇਕਿਨ ਅਚਾਨਕ ਪਤਾ ਨਹੀਂ ਕਿਵੇਂ ਉਸਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਂਦਾ ਹੈ ਅਤੇ ਜਦੋਂ ਦੇਖੋ ਰੱਬ ਜਦੋਂ ਸਿੱਧੀਆਂ ਪਾਉਂਦਾ ਹੈ ਤਾਂ ਆਪੇ ਹੀ ਪੈ ਜਾਂਦੀਆਂ ਹਨ, ਆਪਾਂ ਨੂੰ ਕੋਈ ਬਹੁਤਾ ਦਿਮਾਗ ਲਗਾਉਣਾ ਨਹੀਂ ਪੈਂਦਾ, ਆਪੇ ਆਪ ਰੱਬ ਸਹੀ ਰਸਤੇ ਪਹੁੰਚਾ ਦਿੰਦਾ ਹੈ। ਇੱਕਦਮ ਉਹ ਇੱਕ ਪੱਥਰ ਚੱਕਦਾ ਹੈ, ਰੁਮਾਲ ਨੂੰ ਲਪੇਟਦਾ ਹੈ ਅਤੇ ਅੰਦਾਜ਼ਾ ਲਾ ਕੇ ਵੀ ਇਸ ਕਮਰੇ ਦੇ ਵਿੱਚ ਸ਼ਾਇਦ ਡੀਐਸਪੀ ਸਾਹਿਬ ਹੋ ਸਕਦੇ ਹਨ, ਜ਼ੋਰ ਦੀ ਉਸਦੀ ਖਿੜਕੀ ਵੱਲ ਸੁੱਟ ਦਿੰਦਾ ਹੈ, ਚਲਾਣਾ ਮਾਰਦਾ ਹੈ। ਦੋਸਤੋ, ਖਿੜਕੀ ਦਾ ਕੱਚ ਜਿਹੜਾ ਹੈ ਉਹ ਟੁੱਟ ਜਾਂਦਾ ਹੈ। ਹੁਣ ਕੱਚ ਟੁੱਟੇ ਬਾਅਦ ਅੰਦਰ ਜੋ ਕਿ ਡੀਐਸਪੀ ਸਾਹਿਬ ਬੈਠੇ ਹਨ, ਉਹਨਾਂ ਨੂੰ ਆਵਾਜ਼ ਸੁਣਦੀ ਹੈ ਵੀ ਖਿੜਕੀ ਦਾ ਕੱਚ ਕਿਸੇ ਨੇ ਤੋੜ ਦਿੱਤਾ ਹੈ। ਜਿਹੜੇ ਗਾਰਡ ਹਨ ਰਾਮ ਲਾਲ ਨੂੰ ਦੋਹੇ ਬਾਹਾਂ ਤੋਂ ਫੜ ਲੈਂਦੇ ਹਨ ਅਤੇ ਕੁੱਟਣਾ ਸ਼ੁਰੂ ਕਰ ਦਿੰਦੇ ਹਨ। ਆਹ ਤੂੰ ਕੀ ਕੀਤਾ ਹੈ? ਡੀਐਸਪੀ ਸਾਹਿਬ ਦੇ ਘਰੇ ਪੱਥਰ ਮਾਰਿਆ ਹੈ, ਜੇਕਰ ਉਹਨਾਂ ਨੂੰ ਲੱਗ ਜਾਂਦਾ ਫੇਰ, ਜੇਕਰ ਕੋਈ ਨੁਕਸਾਨ ਹੋ ਜਾਂਦਾ ਸਾਰੀ ਉਮਰ ਜੇਲ੍ਹ ਦੇ ਵਿੱਚ ਬੰਦ ਰਹਿਣਾ ਸੀ। ਆਹ ਤੂੰ ਕੀ ਕਰ ਦਿੱਤਾ ਕਮਲਿਆ, ਜੇਕਰ ਇੰਨੀ ਜ਼ਰੂਰੀ ਗੱਲ ਸੀ ਤਾਂ ਪਹਿਲਾਂ ਦੱਸ ਦਿੰਦਾ। ਰਾਮ ਲਾਲ ਕਹਿੰਦਾ, ਜ਼ਰੂਰੀ ਗੱਲ ਤਾਂ ਸੀਗੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਰੌਲਾ ਪਾਉਂਦੇ ਨੂੰ, ਤੁਸੀਂ ਮੇਰੀ ਸੁਣਦੇ ਕਿੱਥੋਂ ਹੋ? ਲੇਕਿਨ ਹੁਣ ਗਾਰਡ ਨੂੰ ਵੀ ਗੁੱਸਾ ਆ ਚੁੱਕਿਆ ਹੈ ਅਤੇ ਰਾਮ ਲਾਲ ਤੇ ਆਪਣਾ ਗੁੱਸਾ ਉਤਾਰ ਰਹੇ ਹਨ। ਲੇਕਿਨ ਉੱਤੇ ਖੜਾ ਡੀਐਸਪੀ ਸਾਹਿਬ ਉਹ ਚਿੱਠੀ ਜੋ ਕਿ ਰੁਮਾਲ ਤੇ ਲਿਖੀ ਹੈ ਉਸ ਨੂੰ ਪੜ੍ਹ ਰਿਹਾ ਹੈ। ਉਸ ਦੇ ਉੱਪਰ ਕਿਰਨਦੀਪ ਨੇ ਮੋਟੇ ਅੱਖਰਾਂ ਦੇ ਵਿੱਚ ਆਪਣੀ ਵਿਅਥਾ ਲਿਖ ਰੱਖੀ ਹੈ ਵੀ ਇਸ ਤਰ੍ਹਾਂ ਇਹਨਾਂ ਨੇ ਮੈਨੂੰ ਚੱਕ ਲਿਆ ਹੈ, ਬੜੇ ਹੀ ਗਲਤ ਤਰੀਕੇ ਨਾਲ ਚੱਕਿਆ ਹੈ, ਜੇਕਰ ਤੁਸੀਂ ਅੱਜ ਮੈਨੂੰ ਨਾ ਬਚਾਇਆ ਤਾਂ ਸ਼ਾਇਦ ਕੱਲ੍ਹ ਤੱਕ ਮੇਰੀ ਤੁਹਾਨੂੰ ਲਾਸ਼ ਲੱਭੇਗੀ। ਡੀਐਸਪੀ ਸਾਹਿਬ ਇਹ ਸਭ ਪੜ੍ਹ ਰਹੇ ਹਨ ਅਤੇ ਇਹ ਸਭ ਪੜ੍ਹ ਕੇ ਭਾਵੁਕ ਹੋ ਜਾਂਦੇ ਹਨ ਵੀ ਕਿਸੇ ਕੁੜੀ ਦੀ ਜੇਕਰ ਮੇਰੇ ਕਰਕੇ ਜ਼ਿੰਦਗੀ ਬਦਲਦੀ ਹੈ, ਜ਼ਿੰਦਗੀ ਬਚਦੀ ਹੈ, ਤਾਂ ਸ਼ਾਇਦ ਮੈਨੂੰ ਅੱਜ ਰਾਤ ਥੋੜੀ ਮਿਹਨਤ ਕਰਨੀ ਚਾਹੀਦੀ ਹੈ। ਦੋਸਤੋ, ਬਾਹਰ ਆਂਦਾ ਹੈ, ਰਾਮ ਲਾਲ ਨੂੰ ਦੇਖਦਾ ਹੈ ਅਤੇ ਕਾਰਨ ਪੁੱਛਦਾ ਹੈ ਕਿਉਂ ਇਹ ਅਤੇ ਕਾਰਨ ਪੁੱਛਦਾ ਹੈ ਕਿਉਂ ਸਿੱਟਿਆ ਰੁਮਾਲ ਇਹ ਉੱਪਰ, ਕੌਣ ਹੈ ਇਹ ਕੁੜੀ ਅਤੇ ਤੇਰੀ ਕੀ ਲੱਗਦੀ ਹੈ, ਇੱਥੇ ਕਿਉਂ ਆਇਆ ਹੈ? ਦੋਸਤੋ, ਰਾਮ ਲਾਲ ਵਿਚਾਰਾ ਰੋਂਦਾ ਕੁਰਲਾਉਂਦਾ ਸਾਰੀ ਗੱਲ ਦੱਸ ਦਿੰਦਾ ਹੈ, ਮੈਂ ਤਾਂ ਚਾਹ ਵੇਚਦਾ ਹਾਂ, ਵਿਚਾਰੀ ਨੇ ਮੈਨੂੰ ਮਿੰਨਤ ਕਰੀ ਅਤੇ ਮੈਨੂੰ ਇੱਥੇ ਭੇਜ ਦਿੱਤਾ, ਮੈਂ ਤੁਹਾਡੇ ਕੋਲ ਆ ਗਿਆ। ਉਸ ਨੂੰ ਵਿਚਾਰੀ ਨੂੰ ਬੜੀ ਉਮੀਦ ਸੀ ਵੀ ਤੁਸੀਂ ਉਸ ਦੀ ਮਦਦ ਕਰੋਗੇ, ਜੇਕਰ ਅੱਜ ਤੁਸੀਂ ਮਦਦ ਨਾ ਕੀਤੀ ਨਾ ਤਾਂ ਪੁਲਿਸ ਵਾਲਿਆਂ ਤੋਂ ਉਸ ਦਾ ਵਿਸ਼ਵਾਸ ਰੱਬ ਤੋਂ ਵੀ ਉਸ ਦਾ ਵਿਸ਼ਵਾਸ ਵਿਚਾਰੀ ਦਾ ਚੱਕਿਆ ਜਾਣਾ ਹੈ ਅਤੇ ਤੁਹਾਨੂੰ ਉੱਥੇ ਜਾਣਾ ਚਾਹੀਦਾ ਹੈ। ਹੁਣ ਇੰਨੀ ਗੱਲ ਸੁਣ ਕੇ ਸ਼ਮਸ਼ੇਰ ਸਿੰਘ ਨੂੰ ਵੀ ਤਰਸ ਆ ਜਾਂਦਾ ਹੈ ਤੇ ਅਤੇ ਕੋਈ ਗੱਲ ਨਹੀਂ, ਮੈਂ ਮਦਦ ਕਰਨ ਦੇ ਲਈ ਤਿਆਰ ਹਾਂ, ਲੇਕਿਨ ਐਸਐਚਓ ਬੜਾ ਚਲਾਕ ਹੈ, ਪਹਿਲਾਂ ਵੀ ਇਸ ਤਰ੍ਹਾਂ ਦਾ ਕੇਸ ਆਇਆ ਸੀ, ਮੈਂ ਉੱਥੇ ਗਿਆ ਲੇਕਿਨ ਉਸਨੇ ਸਭ ਕੁਝ ਸਿੱਧਾ ਕਰ ਲਿਆ, ਕੋਈ ਵੀ ਸਬੂਤ ਮੈਨੂੰ ਲੱਭਿਆ ਨਹੀਂ ਅਤੇ ਐਸਐਚਓ ਥੋੜੇ ਹੀ ਦਿਨਾਂ ਬਾਅਦ ਕੋਰਟ ਦੇ ਵਿੱਚੋਂ ਆਪਣਾ ਸਸਪੈਂਸ਼ਨ ਆਰਡਰ ਕੈਂਸਲ ਕਰਵਾ ਕੇ ਵਾਪਸ ਆਪਣੀ ਡਿਊਟੀ ਤੇ ਜੁਆਇਨ ਹੋ ਗਿਆ। ਹੁਣ ਮੈਂ ਉਸ ਦਾ ਕੁਝ ਵੀ ਨਹੀਂ ਕਰ ਸਕਦਾ। ਲੇਕਿਨ ਰਾਮ ਲਾਲ ਮਿੰਨਤਾਂ ਕੱਢਦਾ ਹੈ। ਦੋਸਤੋ, ਇਸ ਵਾਰ ਡੀਐਸਪੀ ਸ਼ਮਸ਼ੇਰ ਸਿੰਘ ਨੂੰ ਵੀ ਆਈਡੀਆ ਆ ਜਾਂਦਾ ਹੈ ਅਤੇ ਸੋਚਦਾ ਹੈ, ਹਾਂ ਮੈਂ ਕੁਝ ਕਰ ਸਕਦਾ ਹਾਂ ਅਤੇ ਮੇਰੇ ਸ਼ਾਇਦ ਇਸ ਤਰ੍ਹਾਂ ਕਰਨ ਦੇ ਨਾਲ ਕੁਝ ਹੱਥ ਲੱਗ ਜਾਵੇਗਾ ਅਤੇ ਮੈਂ ਉਸ ਵਿਚਾਰੀ ਲੜਕੀ ਦੀ ਮਦਦ ਕਰ ਸਕਦਾ ਹਾਂ। ਦੋਸਤੋ, ਇੱਕ ਪਲਾਨ ਬਣਾਉਂਦੇ ਹਨ। ਰਾਮ ਲਾਲ ਆਪਣੇ ਰਾਮ ਲਾਲ ਆਪਣੇ ਮੈਲੇ ਕੁਚੈਲੇ ਕੱਪੜੇ ਸਾਹਿਬ ਨੂੰ ਦੇ ਦਿੰਦਾ ਹੈ। ਜਿਹੜਾ ਸਾਹਿਬ ਹੈ ਸ਼ਮਸ਼ੇਰ ਸਿੰਘ, ਉਹ ਮੈਲੇ ਕੁਚੈਲੇ ਕੱਪੜੇ ਪਾ ਕੇ ਅਤੇ ਚਲਾ ਜਾਂਦਾ ਹੈ ਜੀ ਥਾਣੇ ਦੇ ਵਿੱਚ। ਇੰਜ ਲੱਗਦਾ ਹੈ ਜਿਵੇਂ ਕੋਈ ਬੜਾ ਗਰੀਬ ਬੰਦਾ ਹੋਵੇ, ਮੱਥੇ ਤੇ ਧੂੜ ਮਾਰ ਰੱਖੀ ਹੈ ਅਤੇ ਮੁਸ਼ਕ ਵਾਲਾ ਕੋਈ ਚਿੱਕੜ ਵਗੈਰਾ ਦੇ ਵਿੱਚ ਥੋੜਾ ਬਹੁਤਾ ਉੱਪਰ ਸਿੱਟ ਲਿਆ ਹੈ ਅਤੇ ਇਸ ਤਰ੍ਹਾਂ ਮੁਸ਼ਕ ਮਾਰਦਾ ਹੈ, ਸ਼ਾਇਦ ਪਤਾ ਨਹੀਂ ਕਿੰਨੇ ਦਿਨਾਂ ਦਾ ਨਹਾਤਾ ਹੋਵੇ। ਪਛਾਣ ਦੇ ਵਿੱਚ ਨਹੀਂ ਆ ਰਿਹਾ ਵੀ ਇਹ ਤਾਂ ਕੋਈ ਅਫਸਰ ਵੀ ਹੋ ਸਕਦਾ ਹੈ, ਕੋਈ ਸੋਚ ਵੀ ਨਹੀਂ ਸਕਦਾ, ਇਸ ਤਰ੍ਹਾਂ ਭੇਸ ਵੱਟ ਲਿਆ ਹੈ। ਦੋਸਤੋ, ਡੀਐਸਪੀ ਸਾਹਿਬ ਉਸ ਥਾਣੇ ਦੇ ਵਿੱਚ ਆਉਂਦੇ ਹਨ। ਥਾਣੇ ਦੇ ਵਿੱਚ ਆ ਕੇ ਪਹਿਲਾਂ ਤਾਂ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਕਾਂਸਟੇਬਲ ਸਮਝ ਜਾਂਦਾ ਹੈ ਵੀ ਉਸ ਕੁੜੀ ਦੇ ਵਾਸਤੇ ਆਇਆ ਹੈ, ਕਿਉਂਕਿ ਇਸ ਸਮੇਂ ਉਸ ਦਾ ਹੀ ਪਰਿਵਾਰ ਇਸ ਦੇ ਵਿੱਚ ਬੰਦ ਹੈ। ਪੈਸੇ ਮੰਗਣ ਲੱਗਦਾ ਹੈ, ਜਿਹੜਾ ਪਹਿਲਾਂ ਤਾਂ ਡੀਐਸਪੀ ਨੂੰ ਗੁੱਸਾ ਚੜ੍ਹਦਾ ਹੈ ਵੀ ਇਸ ਦੇ ਹੁਣੇ ਦੋ ਲਪੇੜੇ ਮਾਰਾਂ ਅਤੇ ਸਿੱਧਾ ਕਰਦਾ ਇਹਨੂੰ ਮਿੰਟਾਂ ਦੇ ਵਿੱਚ, ਲੇਕਿਨ ਰਾਮ ਲਾਲ ਦੇ ਮੂੰਹ ਵੱਲ ਦੇਖਦਾ ਹੈ ਤਾਂ ਕਰਕੇ ਆਪਣੀ ਜੇਬ ਦੇ ਵਿੱਚੋਂ ਪੰਜ ਸੌ ਰੁਪਏ ਦਾ ਨੋਟ ਕੱਢਦਾ ਹੈ ਅਤੇ ਉਸਦੇ ਮੂੰਹ ਤੇ ਮਾਰਦਾ ਹੈ, ਅੰਦਰ ਜਾਣ ਦਿੰਦਾ ਹੈ। ਅੰਦਰ ਜਾ ਕੇ ਡੀਐਸਪੀ ਸਾਹਿਬ ਉਸ ਐਸਐਚਓ ਦੇ ਅੱਗੇ ਹੱਥ ਬੰਨ੍ਹ ਕੇ ਖੜੇ ਹੋ ਜਾਂਦੇ ਹਨ ਅਤੇ ਕਹਿੰਦੇ ਹਨ, ਸਾਹਿਬ ਮੇਰੀ ਧੀਆਂ ਵਰਗੀ ਲੜਕੀ ਨੂੰ ਤੁਸੀਂ ਇੱਥੇ ਬੰਦ ਕਰ ਰੱਖਿਆ ਹੈ, ਮੇਰੀ ਕੁੜੀ ਮੰਨੋ ਤੁਸੀਂ ਉਸ ਨੂੰ ਅਤੇ ਉਸ ਨੂੰ ਛੱਡ ਦਿਓ, ਉਸਦੇ ਪਰਿਵਾਰ ਨੂੰ ਵੀ ਤੁਸੀਂ ਇੱਥੇ ਬੰਦ ਕਰ ਰੱਖਿਆ ਹੈ, ਵਿਚਾਰੀ ਦਾ ਕੋਈ ਵੀ ਕਸੂਰ ਨਹੀਂ ਹੈ ਅਤੇ ਉਸ ਨੂੰ ਜਾਣ ਦਿਓ। ਐਸਐਚਓ ਜਿਵੇਂ ਹੀ ਸੁਣਦਾ ਹੈ ਵੀ ਇਹ ਤਾਂ ਉਸ ਕੁੜੀ ਦੇ ਵਾਸਤੇ ਆਇਆ ਹੈ, ਤਾਂ ਉਹ ਕਹਿੰਦਾ ਹੈ ਵੀ ਪਹਿਲਾਂ ਵੀ ਇਸ ਦੇ ਪਰਿਵਾਰ ਨੂੰ ਮੈਂ ਇੱਥੇ ਬੰਦ ਕਰ ਰੱਖਿਆ ਹੈ, ਜੇਕਰ ਤੂੰ ਇੱਥੋਂ ਨਾ ਗਿਆ ਨਾ ਤਾਂ ਫਿਰ ਦੇਖੀ ਤੇਰਾ ਬਣਦਾ ਕੀ ਹੈ ਅਤੇ ਤੈਨੂੰ ਵੀ ਉਹਨਾਂ ਦੇ ਨਾਲ ਮੈਂ ਬੰਦ ਕਰ ਦੇਣਾ ਹੈ। ਅੱਗੋਂ ਜਿਹੜਾ ਗਰੀਬ ਕਹਿੰਦਾ ਹੈ, ਐਵੇਂ ਕਿਵੇਂ ਬੰਦ ਕਰ ਦੋਗੇ, ਮੈਂ ਤਾਂ ਇੱਥੇ ਬੇਨਤੀ ਕਰਨ ਆਇਆ ਹਾਂ, ਤੁਹਾਡੇ ਕੋਲ ਇਹੋ ਜਿਹੇ ਅਧਿਕਾਰ ਥੋੜ੍ਹੀ ਹਨ ਵੀ ਬਿਨਾਂ ਗੱਲ ਤੋਂ ਬਿਨਾਂ ਕੇਸ ਤੋਂ ਮੈਨੂੰ ਅੰਦਰ ਬੰਦ ਕਰ ਸਕਦੇ ਹੋ। ਐਸਐਚਓ ਕਹਿੰਦਾ, ਅਧਿਕਾਰਾਂ ਦੀ ਗੱਲ ਕਰਦਾ ਹੈ, ਹੈ ਕੌਣ ਤੂੰ, ਦੇਖਣ ਦੇ ਵਿੱਚ ਤਾਂ ਮੰਗਤਾ ਲੱਗਦਾ ਹੈ ਅਤੇ ਮੈਨੂੰ ਸਮਝਾਉਂਦਾ ਹੈ ਮੈਂ ਕੀ ਕਰਾਂਗਾ, ਅਤੇ ਜ਼ਿਆਦਾ ਨਾ ਬੋਲ ਨਹੀਂ ਤਾਂ ਫਿਰ ਦੇਖ ਲੈ ਉਹ ਪੱਟਿਆਂ ਵਾਲਾ ਕਮਰਾ ਹੈ, ਤੈਨੂੰ ਉੱਥੇ ਲੈ ਜਾਵਾਂਗਾ ਅਤੇ ਪੱਟੇ ਫੇਰਾਂਗਾ। ਹੁਣ ਇੰਨੀ ਗੱਲ ਸੁਣ ਕੇ ਡੀਐਸਪੀ ਨੂੰ ਵੀ ਗੁੱਸਾ ਚੜ੍ਹਦਾ ਹੈ ਅਤੇ ਕਹਿ ਦਿੰਦਾ ਹੈ, ਐਵੇਂ ਕਿਵੇਂ ਫੇਰ ਦੋਗੇ ਪੱਟੇ ਤੁਸੀਂ, ਐਵੇਂ ਤਾਂ ਤੁਸੀਂ ਕਿਸੇ ਨੂੰ ਵੀ ਅੰਦਰ ਬੰਦ ਕਰ ਸਕਦੇ ਹੋ, ਮੇਰੇ ਖਿਲਾਫ ਕੋਈ ਵੀ ਐਫ ਆਈ ਆਰ ਨਹੀਂ ਹੈ, ਨਾ ਹੀ ਮੇਰੇ ਖਿਲਾਫ ਕੋਈ ਕੇਸ ਚੱਲਦਾ ਹੈ, ਮੈਂ ਕੁਝ ਵੀ ਗਲਤ ਨਹੀਂ ਕੀਤਾ, ਐਵੇਂ ਤੁਸੀਂ ਮੇਰੇ ਤੇ ਜ਼ੁਲਮ ਨਹੀਂ ਢਾ ਸਕਦੇ, ਤੁਹਾਨੂੰ ਇਹੋ ਜਿਹਾ ਕਰਨ ਵਾਸਤੇ ਪਹਿਲਾਂ ਅਨੁਮਤੀ ਲੈਣੀ ਪਵੇਗੀ ਉੱਚੇ ਅਫਸਰਾਂ ਤੋਂ, ਬਾਅਦ ਦੇ ਵਿੱਚ ਤੁਸੀਂ ਕਰ ਸਕਦੇ ਹੋ। ਐਸਐਚਓ ਕਹਿੰਦਾ, ਮੈਨੂੰ ਕਾਨੂੰਨ ਸਿਖਾਉਣਾ ਹੈ ਨਾ, ਤਾਂ ਦੇਖ ਲੈ ਫਿਰ ਅੱਜ ਤੈਨੂੰ ਕਾਨੂੰਨ ਮੈਂ ਸਿਖਾਵਾਂਗਾ, ਅੱਜ ਤੇਰੀ ਸ਼ਾਮਤ ਨਾ ਆਈ ਤਾਂ ਮੇਰਾ ਨਾਮ ਵੀ ਫਿਰ ਬਦਲ ਦੇਈਂ। ਤਾਂ ਅੱਗੋਂ ਐਸਐਚਓ ਜਿਹੜਾ ਹੈ ਉਸ ਡੀਐਸਪੀ ਨੂੰ ਅੰਦਰ ਲੈ ਜਾਂਦਾ ਹੈ, ਪਟਿਆਂ ਵਾਲੀ ਮਸ਼ੀਨ ਤੇ ਲੰਬਾ ਪਾ ਦਿੰਦਾ ਹੈ, ਪੱਟੇ ਚਲਾਉਣ ਹੀ ਲੱਗਦਾ ਹੈ। ਇੰਨੇ ਦੇ ਵਿੱਚ ਡੀਐਸਪੀ ਬੋਲ ਪੈਂਦਾ ਹੈ ਅਤੇ ਕਹਿੰਦਾ ਹੈ ਵੀ ਤੁਸੀਂ ਮੇਰੀ ਕੁੜੀ ਨੂੰ ਤਾਂ ਚਲੋ ਘੱਟੋ ਘੱਟ ਛੱਡ ਦਿਓ, ਮੈਨੂੰ ਭਾਵੇਂ ਇੱਥੇ ਕੁੱਟ ਲਓ, ਲੇਕਿਨ ਤੁਸੀਂ ਕੁੜੀ ਨੂੰ ਇੱਥੇ ਨਹੀਂ ਰੱਖ ਸਕਦੇ। ਵਿਚਾਰੀ ਜੇਕਰ ਇੱਥੇ ਰਹੇਗੀ ਤਾਂ ਉਸ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਕੱਲ੍ਹ ਨੂੰ ਕੌਣ ਕਰੇਗਾ ਇੱਕ ਉਹੋ ਜਿਹੀ ਲੜਕੀ ਨਾਲ ਵਿਆਹ ਜੋ ਕਿ ਸਾਰੀ ਰਾਤ ਇਕੱਲੀ ਇਸ ਥਾਣੇ ਦੇ ਵਿੱਚ ਬੰਦ ਸੀ? ਪਤਾ ਨਹੀਂ ਉਸ ਦੇ ਨਾਲ ਕੀ ਕੁਝ ਹੋਇਆ ਹੋਵੇਗਾ ਜਾਂ ਨਹੀਂ। ਕੱਲ੍ਹ ਨੂੰ ਸਭ ਲੋਕ ਸ਼ੱਕ ਕਰਨਗੇ, ਪਹਿਲਾਂ ਵੀ ਵਿਚਾਰੀ ਬੜੀ ਗਰੀਬ ਹੈ, ਇਸ ਦੀ ਸ਼ਾਦੀ ਨਹੀਂ ਹੁੰਦੀ ਅਤੇ ਹੁਣ ਜੇਕਰ ਤੁਸੀਂ ਇਹੋ ਜਿਹਾ ਕੰਮ ਕਰੋਗੇ ਤਾਂ ਬਿਲਕੁਲ ਵੀ ਇਸ ਦੀ ਜ਼ਿੰਦਗੀ ਜਿਹੜੀ ਹੈ ਨਰਕ ਬਣ ਜਾਵੇਗੀ। ਹੁਣ ਅੱਗੋਂ ਜਿਹੜਾ ਐਸਐਚਓ ਹੈ ਉਹ ਕਹਿੰਦਾ ਹੈ ਵੀ ਜੇਕਰ ਇਹੋ ਜਿਹੀ ਗੱਲ ਸੀ ਤਾਂ ਪਹਿਲਾਂ ਇੰਨੇ ਵੱਡੇ ਬੰਦਿਆਂ ਨਾਲ ਪੰਗਾ ਲੈਣ ਤੋਂ ਪਹਿਲਾਂ ਸੋਚਣੀ ਚਾਹੀਦੀ ਸੀ। ਅਗਲੇ ਨੇ ਫਿਰ ਪੈਸੇ ਦੇ ਕੇ ਬੰਦ ਕਰਾ ਦਿੱਤਾ ਨਾ, ਮੰਨਦਾ ਹੈ ਫਿਰ ਅਗਲਿਆਂ ਨੂੰ, ਹੁਣ ਤਾਂ ਨਹੀਂ ਲੈਂਦਾ ਪੰਗੇ। ਅੱਗੋਂ ਡੀਐਸਪੀ ਸਾਹਿਬ ਕਹਿੰਦਾ ਹੈ, ਲੈ ਪੈਸੇ ਦੀ ਕਿਹੜੀ ਗੱਲ ਹੈ, ਪੈਸੇ ਤਾਂ ਮੈਂ ਵੀ ਦੇ ਸਕਦਾ ਹਾਂ, ਦੱਸੋ ਕਿੰਨੇ ਪੈਸੇ ਚਾਹੀਦੇ ਹਨ? ਤਾਂ ਐਸਐਚਓ ਕਹਿੰਦਾ ਹੈ, ਤੇਰੀ ਔਕਾਤ ਹੈ ਪੈਸੇ ਦੇਣ ਦੀ? ਅਗਲਾ ਪਤਾ ਵੀ ਹੈ ਕਿੰਨਾ ਕੁਝ ਕਰਕੇ ਗਿਆ ਹੈ, ਲੈ ਦੱਸ ਫਿਰ ਕਿੰਨੇ ਪੈਸੇ ਦੇਵੇਂਗਾ? ਤਾਂ ਅੱਗੋਂ ਕਹਿੰਦਾ ਹੈ, ਦੱਸੋ ਤੁਸੀਂ ਤੁਸੀਂ ਕਿੰਨੇ ਲਓਗੇ? ਤਾਂ ਐਸਐਚਓ ਕਹਿੰਦਾ ਹੈ, ਲੈ ਚੱਲ ਕੋਈ ਗੱਲ ਨਹੀਂ, ਵੈਸੇ ਤਾਂ ਬਹੁਤੇ ਪੈਸੇ ਬਣਦੇ ਹਨ, ਲੇਕਿਨ ਮੈਨੂੰ ਲੱਗਦਾ ਨਹੀਂ ਹੈ ਤੂੰ ਬਹੁਤੇ ਦੇ ਸਕਦਾ ਹੈ। ਚੱਲ ਐਂ ਕਰ, ਇੱਕ ਰਾਤ ਦੇ ਲਈ ਮੈਂ ਕੁੜੀ ਨੂੰ ਛੱਡ ਦਾਂਗਾ, ਕੱਲ੍ਹ ਸਵੇਰੇ ਫਿਰ ਫੜ ਲਾਂਗੇ, ਨਾਲੇ ਇਸ ਨਾਲ ਸੇਠ ਨੂੰ ਵੀ ਪਤਾ ਨਹੀਂ ਲੱਗਣਾ, ਨਾਲੇ ਤੇਰੀ ਕੁੜੀ ਦੀ ਇੱਜ਼ਤ ਬਚ ਜਾਵੇਗੀ। ਇੰਜ ਕਰ, ਅੱਸੀ ਹਜ਼ਾਰ ਰੁਪਏ ਇੱਥੇ ਦੇ ਜਾ, ਇੱਕ ਰਾਤ ਦੇ ਲਈ ਅਸੀਂ ਉਸ ਨੂੰ ਛੱਡ ਦਿੰਦੇ ਹਾਂ, ਇੱਜ਼ਤ ਉਸ ਦੀ ਬਚਾ ਲਾਂਗੇ, ਬਾਕੀ ਅਸੀਂ ਜਾਣੀਏ ਸਾਡਾ ਕੰਮ ਜਾਣੇ। ਅੱਗੋਂ ਡੀਐਸਪੀ ਕਹਿੰਦਾ ਹੈ, ਤੁਹਾਨੂੰ ਕੀ ਲੱਗਦਾ ਹੈ ਅੱਸੀ ਹਜ਼ਾਰ ਮੇਰੇ ਕੋਲ ਐਵੇਂ ਪਿਆ ਹੈ? ਸਾਰੀ ਉਮਰ ਅੱਸੀ ਹਜ਼ਾਰ ਵਾਸਤੇ ਕੰਮ ਕਰਾਂਗਾ ਤਾਂ ਜਾ ਕੇ ਕਿਤੇ ਬਣੇਗਾ, ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ ਅਤੇ ਮੇਰੇ ਕੋਲ ਤਾਂ ਆਪਦਾ ਘਰ ਵੀ ਨਹੀਂ ਹੈ। ਤਾਂ ਅੱਗੋਂ ਜਿਹੜਾ ਐਸਐਚਓ ਹੈ ਉਹ ਗੁੱਸੇ ਦੇ ਵਿੱਚ ਆ ਜਾਂਦਾ ਹੈ ਅਤੇ ਪੱਟੇ ਫੇਰਨ ਦਾ ਹੁਕਮ ਦੇ ਦਿੰਦਾ ਹੈ। ਬਿਨਾਂ ਕੁਝ ਸੋਚੇ ਸਮਝੇ ਨਾਲ ਖੜੇ ਕਾਂਸਟੇਬਲ ਜਿਹੜੇ ਹੈ ਦੋ ਤਿੰਨ ਪੱਟੇ ਪੱਟਿਆਂ ਵਾਲੀ ਮਸ਼ੀਨ ਤੋਂ ਲੈ ਕੇ ਉਸਦੇ ਫੇਰ ਦਿੰਦੇ ਹਨ। ਦੋਸਤੋ, ਪੱਟੇ ਖਾਣ ਤੋਂ ਬਾਅਦ ਡੀਐਸਪੀ ਨੂੰ ਹੋਰ ਵੀ ਗੁੱਸਾ ਆ ਗਿਆ ਹੈ ਅਤੇ ਅੱਜ ਉਸਨੇ ਠਾਣ ਲਿਆ ਹੈ ਵੀ ਜੇਕਰ ਇਹਨਾਂ ਦੇ ਵਿੱਚੋਂ ਕੋਈ ਵੀ ਸੁੱਕਾ ਲੰਘ ਗਿਆ ਤਾਂ ਫਿਰ ਮੇਰੇ ਇੰਨੀ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ, ਇੰਨਾ ਸਭ ਕੁਝ ਕਰਿਆ ਵਿਅਰਥ ਚਲਾ ਜਾਏਗਾ ਜੇਕਰ ਅੱਜ ਇਹ ਜਣੇ ਸੁੱਕੇ ਲੰਘ ਗਏ। ਦੋਸਤੋ, ਮਨ ਹੀ ਮਨ ਸਕੀਮਾਂ ਕਰਨ ਲੱਗ ਜਾਂਦਾ ਹੈ। ਇੰਨੇ ਦੇ ਵਿੱਚ ਜਿਹੜਾ ਐਸਐਚਓ ਹੈ ਹੋਰ ਜ਼ਿਆਦਾ ਪੁੱਠਾ ਬੋਲ ਪੈਂਦਾ ਹੈ, ਆ ਗਿਆ ਸਵਾਦ, ਗਾਲਾਂ ਕੱਢਣ ਲੱਗ ਜਾਂਦਾ ਹੈ ਅਤੇ ਕਹਿੰਦਾ ਹੈ ਵੀ ਤੂੰ ਇੱਥੋਂ ਹੁਣ ਚਲਾ ਜਾ, ਨਹੀਂ ਤਾਂ ਫਿਰ ਤੈਨੂੰ ਇੱਥੇ ਸਾਰੀ ਰਾਤ ਬੰਦ ਕਰਕੇ ਸਾਰੀ ਰਾਤ ਤੇਰੇ ਪੱਟੇ ਫੇਰਨੇ ਹਨ, ਸਾਰੀ ਰਾਤ ਤੇਰਾ ਸੇਵਾ ਪਾਣੀ ਕਰਨਾ ਹੈ। ਜੇਕਰ ਹੁਣ ਇੱਥੋਂ ਨਹੀਂ ਗਿਆ ਤਾਂ ਫਿਰ ਦੇਖ ਲੈ ਤੇਰਾ ਹਾਲ ਕੀ ਬਣਦਾ ਹੈ, ਤੈਨੂੰ ਵੀ ਕੋਈ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕਰ ਦਾਂਗੇ। ਤਾਂ ਅੱਗੋਂ ਜਿਹੜਾ ਡੀਐਸਪੀ ਕਹਿੰਦਾ, ਐਵੇਂ ਕਿਵੇਂ ਬੰਦ ਕਰ ਦੋਗੇ, ਕਿਹੜੇ ਕੇਸ ਦੇ ਵਿੱਚ ਬੰਦ ਕਰੋਗੇ, ਚਲੋ ਦੱਸੋ। ਤਾਂ ਐਸਐਚਓ ਕਹਿੰਦਾ ਹੈ, ਤੈਨੂੰ ਫਿਰ ਚਿੱਟੇ ਦੇ ਕੇਸ ਦੇ ਵਿੱਚ ਬੰਦ ਕਰ ਦਈਏ, ਦੇਖ ਲੈ ਫਿਰ ਜਿਹੜਾ ਇਸ ਦੇ ਪਰਿਵਾਰ ਤੇ ਪਾਣਾ ਹੈ ਉਹੀ ਕੇਸ ਤੇਰੇ ਤੇ ਪਾ ਦਿੰਦੇ ਹਾਂ। ਤਾਂ ਅੱਗੋਂ ਡੀਐਸਪੀ ਕਹਿੰਦਾ ਹੈ, ਮੇਰੇ ਕੋਲ ਤਾਂ ਕੋਈ ਚਿੱਟਾ ਬਰਾਮਦ ਨਹੀਂ ਹੋਇਆ, ਐਵੇਂ ਕਿਵੇਂ ਤੁਸੀਂ ਕਰ ਸਕਦੇ ਹੋ? ਚਲੋ ਜੀ, ਇਹ ਸਭ ਕੁਝ ਵਾਕਿਆ ਚੱਲ ਰਿਹਾ ਹੈ। ਇੰਨੇ ਦੇ ਵਿਚਕਾਰ ਦੁਬਾਰਾ ਡੀਐਸਪੀ ਸਾਹਿਬ ਨੂੰ ਪਟਿਆਂ ਵਾਲੀ ਮਸ਼ੀਨ ਥੱਲੇ ਲੰਬਾ ਪਾ ਲਿਆ ਜਾਂਦਾ ਹੈ। ਦੁਬਾਰਾ ਬਟਨ ਨੱਪਣ ਹੀ ਵਾਲੇ ਹਨ, ਜਿਹੜਾ ਨਾਲ ਖੜਾ ਕਾਂਸਟੇਬਲ ਹੈ ਉਹ ਬਟਨ ਦੇ ਵੱਲ ਹੱਥ ਵਧਾਉਂਦਾ ਹੈ, ਅਤੇ ਸੋਚਦਾ ਹੈ, ਹੁਣ ਇਸ ਨੂੰ ਅੱਧੇ ਘੰਟੇ ਤੋਂ ਪਹਿਲਾਂ ਜਦੋਂ ਤੱਕ ਇਹ ਬੇਹੋਸ਼ ਨਹੀਂ ਹੋ ਜਾਂਦਾ, ਉਦੋਂ ਤੱਕ ਛੱਡਣਾ ਨਹੀਂ ਹੈ। ਹੁਣ ਡੀਐਸਪੀ ਸਾਹਿਬ ਅੱਕ ਚੁੱਕੇ ਹਨ, ਉਹਨਾਂ ਦਾ ਪਾਰਾ ਸਿਰੋਂ ਲੱਥ ਚੁੱਕਿਆ ਹੈ, ਹੁਣ ਬਰਦਾਸ਼ਤ ਹੋਰ ਕਰਨਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ ਅਤੇ ਇੱਕਦਮ ਤੁਰੰਤ ਉੱਠ ਖੜੇ ਹੁੰਦੇ ਹਨ ਅਤੇ ਆਪਣਾ ਆਇਡੈਂਟੀ ਕਾਰਡ ਸਭ ਦੇ ਸਾਹਮਣੇ ਰੱਖ ਦਿੰਦੇ ਹਨ। ਅਤੇ ਜਿਵੇਂ ਹੀ ਆਇਡੈਂਟੀ ਕਾਰਡ ਕਾਂਸਟੇਬਲ ਦੇਖਦਾ ਹੈ, ਉਸ ਦਾ ਹੱਥ ਕੰਬਣ ਲੱਗ ਜਾਂਦਾ ਹੈ, ਇੱਕਦਮ ਸਲੂਟ ਮਾਰਦਾ ਹੈ ਸਾਹਿਬ ਅਤੇ ਸਾਰੇ ਜਣੇ ਉਸ ਨੂੰ ਵੇਖ ਕੇ ਸਲੂਟ ਮਾਰਦੇ ਹਨ ਵੀ ਇਹ ਤਾਂ ਕੋਈ ਵੱਡਾ ਅਫਸਰ ਲੱਗਦਾ ਹੈ ਜਿਸ ਨੂੰ ਆਪਾਂ ਗਰੀਬ ਸਮਝਦੇ ਸਾਂ। ਇੰਨੇ ਦੇ ਵਿਚਕਾਰ ਜਿਹੜਾ ਐਸਐਚਓ ਹੈ, ਉਸ ਦੀ ਪੈਂਟ ਗਿੱਲੀ ਹੋ ਜਾਂਦੀ ਹੈ, ਵਿਚਾਰਾ ਲੱਤਾਂ ਕੰਬ ਕੇ ਥੱਲੇ ਡਿੱਗ ਜਾਂਦਾ ਹੈ, ਉਸ ਨੂੰ ਹੋਸ਼ ਨਹੀਂ ਹੈ। ਆਸ-ਪਾਸ ਵਾਲਿਆਂ ਦੀ ਆਵਾਜ਼ ਉਸ ਨੂੰ ਸੁਣਨੀ ਬੰਦ ਹੋ ਗਈ ਹੈ। ਅਚਾਨਕ ਕਾਂਸਟੇਬਲ ਆਂਦਾ ਹੈ, ਮੂੰਹ ਤੇ ਉਸ ਤੇ ਪਾਣੀ ਦੇ ਛਿੱਟੇ ਮਾਰਦਾ ਹੈ। ਮਾੜਾ ਮੋਟਾ ਹੋਸ਼ ਐਸਐਚਓ ਸਾਹਿਬ ਨੂੰ ਆ ਗਿਆ ਹੈ। ਹੁਣ ਉਸ ਨੂੰ ਪਤਾ ਲੱਗ ਚੁੱਕਿਆ ਹੈ ਵੀ ਮੇਰੀ ਆ ਲੱਗੀ ਹੈ ਅਤੇ ਹੁਣ ਮੈਨੂੰ ਇਸ ਦੁਨੀਆ ਦੇ ਵਿੱਚ ਬਚਾਉਣ ਵਾਲਾ ਕੋਈ ਨਹੀਂ ਬਚਿਆ, ਕਿਉਂਕਿ ਆਪ ਮੈਂ ਡੀਐਸਪੀ ਸਾਹਿਬ ਨਾਲ ਪੰਗਾ ਲੈ ਲਿਆ ਹੈ। ਦੋਸਤੋ, ਤੁਰੰਤ ਡੀਐਸਪੀ ਸਾਹਿਬ ਆਪਣੇ ਰੋਬ ਦੇ ਵਿੱਚ ਆਉਂਦੇ ਹਨ, ਜੋ ਥੋੜੇ ਸਮੇਂ ਪਹਿਲਾਂ ਜੀ ਜੀ ਕਰਕੇ ਗੱਲ ਕਰ ਰਹੇ ਹਨ, ਹੁਣ ਆਪ ਦੇ ਸਟਾਈਲ ਦੇ ਵਿੱਚ ਗੱਲ ਕਰਦੇ ਹਨ ਅਤੇ ਐਸਐਚਓ ਸਮੇਤ ਸਾਰੇ ਥਾਣੇ ਨੂੰ ਇੱਕ ਲਾਈਨ ਦੇ ਵਿੱਚ ਖੜਾ ਕਰ ਲੈਂਦੇ ਹਨ। ਤੁਰੰਤ ਬਾਹਰ ਵਾਲੇ ਜਿਹੜੇ ਉਸਦੇ ਨਾਲ ਵਾਲੇ ਸਾਥੀ ਹਨ, ਉਹਨਾਂ ਨੂੰ ਬੁਲਾ ਲੈਂਦੇ ਹਨ। ਥਾਣੇ ਦੇ ਵਿਚਕਾਰ ਕਈ ਵੱਡੇ ਅਫਸਰ ਆ ਗਏ ਹਨ ਅਤੇ ਉਸ ਪਰਿਵਾਰ ਨੂੰ ਰਿਹਾ ਕੀਤਾ ਜਾਂਦਾ ਹੈ ਜਿਨ੍ਹਾਂ ਨੂੰ ਐਸਐਚਓ ਨੇ ਧੱਕੇ ਨਾਲ ਬੰਦ ਕੀਤਾ ਹੈ। ਐਸਐਚਓ ਸਾਰਿਆਂ ਨੂੰ ਖੋਲ੍ਹ ਦਿੰਦਾ ਹੈ ਅਤੇ ਉਸ ਕੁੜੀ ਨੂੰ ਵੀ, ਕਿਰਨਦੀਪ ਨੂੰ ਵੀ ਖੋਲ੍ਹ ਦਿੰਦਾ ਹੈ। ਬਾਕੀ ਪਰਿਵਾਰ ਤਾਂ ਉੱਥੋਂ ਬਾਹਰ ਚਲਾ ਜਾਂਦਾ ਹੈ। ਕਿਰਨਦੀਪ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖ ਰਹੀ ਹੈ। ਉਹ ਦੇਖਣਾ ਚਾਹੁੰਦੀ ਹੈ ਵੀ ਡੀਐਸਪੀ ਇਹਨਾਂ ਦੇ ਖਿਲਾਫ ਕੀ ਕਾਰਵਾਈ ਕਰੇਗਾ। ਹੁਣ ਡੀਐਸਪੀ ਤੁਰੰਤ ਸੀਸੀਟੀਵੀ ਕੈਮਰੇ ਦੀ ਫੁਟੇਜ ਮੰਗਾਉਂਦਾ ਹੈ, ਕਿਉਂਕਿ ਸੀਸੀਟੀਵੀ ਦੇ ਵਿੱਚ ਸਭ ਕੁਝ ਕੈਦ ਹੋ ਚੁੱਕਿਆ ਹੈ। ਸੀਸੀਟੀਵੀ ਦੇ ਫੁਟੇਜ ਮੰਗਵਾ ਕੇ ਨਾਲ ਵਾਲੇ ਅਫਸਰਾਂ ਨੂੰ ਦੇ ਦਿੰਦਾ ਹੈ, ਕਹਿੰਦਾ ਹੈ ਇਹ ਸਬੂਤ ਹੈ ਅਤੇ ਗਵਾਹ ਮੈਂ ਆਪ ਹਾਂ, ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰੋ। ਇਸ ਵਾਰ ਦੇਖਦੇ ਹਾਂ ਕਿਹੜਾ ਕੋਰਟ ਇਹਨਾਂ ਨੂੰ ਛੱਡਦਾ ਹੈ, ਦੇਖ ਲਾਂਗੇ ਫਿਰ ਜੋ ਹੁੰਦਾ ਹੈ ਅਤੇ ਬਾਅਦ ਦੇ ਵਿੱਚ ਜਿਵੇਂ ਹੋਵੇਗਾ ਦੇਖੀ ਜਾਵੇਗੀ। ਚਲੋ ਅੱਜ ਦੀ ਅੱਜ ਆਪਾਂ ਨਿਬੇੜੀਏ। ਦੋਸਤੋ, ਸਾਰਿਆਂ ਦੇ ਸਸਪੈਂਸ਼ਨ ਆਰਡਰ ਤਿਆਰ ਕਰਕੇ ਤੁਰੰਤ ਸਾਈਨ ਕਰਕੇ ਸਾਰਿਆਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਹੁਣ ਸਾਰੇ ਜਿਹੜੇ ਹੈ ਨੌਕਰੀ ਤੋਂ ਬਾਹਰ ਹੋ ਚੁੱਕੇ ਹਨ, ਜਾਂਚ ਬਿਠਾਈ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਉਸ ਦਾ ਫੈਸਲਾ ਆਵੇਗਾ। ਇੰਨੇ ਦੇ ਵਿਚਕਾਰ ਡੀਐਸਪੀ ਸਾਹਿਬ ਕਿਰਨਦੀਪ ਕੌਰ ਦੇ ਬਿਆਨ ਤੇ ਅਤੇ ਉਸ ਵੀਡੀਓ ਦੇ ਆਧਾਰ ਤੇ ਅਤੇ ਐਸਐਚਓ ਨੇ ਬਾਅਦ ਦੇ ਵਿੱਚ ਜੋ ਬਿਆਨ ਦਿੱਤਾ ਉਸ ਦੇ ਆਧਾਰ ਤੇ ਜਿਹੜਾ ਉਹ ਸੇਠ ਹੈ ਮਨਮੋਹਨ ਸਿੰਘ, ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਂਦੀ ਹੈ। ਉਸ ਨੂੰ ਵੀ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ ਹੈ। ਕੜੀ ਕਾਰਵਾਈ, ਉਸ ਤੇ ਮੋਟੇ ਜੁਰਮਾਨੇ ਲਗਾਏ ਜਾਂਦੇ ਹਨ। ਕਿਰਨਦੀਪ ਕੌਰ ਉਸ ਨੂੰ ਮੁਆਵਜ਼ਾ ਦਿਵਾਇਆ ਜਾਂਦਾ ਹੈ ਅਤੇ ਇਸ ਤਰ੍ਹਾਂ ਆਪਣੀ ਇਸ ਕਹਾਣੀ ਦਾ ਅੰਤ ਹੁੰਦਾ ਹੈ। ਦੋਸਤੋ, ਕਿਰਨਦੀਪ ਕੌਰ ਵੀ ਬਾਅਦ ਦੇ ਵਿੱਚ ਧੰਨਵਾਦ ਕਰਦੀ ਹੈ, ਪੈਰੀਂ ਡਿੱਗ ਜਾਂਦੀ ਹੈ। ਲੇਕਿਨ ਸ਼ਮਸ਼ੇਰ ਸਿੰਘ ਉਸ ਨੂੰ ਆਪਣੇ ਹੱਥਾਂ ਨਾਲ ਚੱਕਦਾ ਹੈ, ਕਹਿੰਦਾ ਹੈ ਵੀ ਤੂੰ ਮੇਰੇ ਭੈਣਾਂ ਵਰਗੀ ਹੈ ਅਤੇ ਤੂੰ ਵੀ ਪੜ੍ਹ ਲਿਖ ਕੇ ਕੋਈ ਵੱਡੀ ਅਫਸਰ ਬਣ ਅਤੇ ਆਪਣੇ ਵਾਸਤੇ ਨਿਆਂ ਆਪ ਬਣ ਜਾ, ਆਪਣਾ ਕੰਮ ਆਪ ਤੁਸੀਂ ਪਹਿਲਾਂ ਹੀ ਸਵਾਰਦੇ ਹੋ। ਅਤੇ ਇਸ ਤਰ੍ਹਾਂ ਚਲੋ ਜੀ, ਇਸ ਤਰ੍ਹਾਂ ਵਧੀਆ ਸ਼ਮਸ਼ੇਰ ਸਿੰਘ ਨੇ ਆਪਣਾ ਫਰਜ਼ ਨਿਭਾਇਆ ਅਤੇ ਡੀਐਸਪੀ ਹੋਣ ਦਾ ਜੋ ਉਸ ਦਾ ਸੱਚਾ ਮਤਲਬ ਸੀ ਉਸ ਨੂੰ ਪੂਰਾ ਕੀਤਾ। ਪੁਲਿਸ ਦੇ ਵਿੱਚ ਸ਼ਾਇਦ ਬਹੁਤ ਘੱਟ ਐਸੇ ਲੋਕ ਹਨ ਜੋ ਕਿ ਸੱਚਮੁੱਚ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹਨ, ਜੋ ਕਿ ਸੱਚਮੁੱਚ ਇਮਾਨਦਾਰ ਹਨ। ਇਹੋ ਜਿਹੇ ਲੋਕਾਂ ਦੀ ਸਾਰੇ ਪੁਲਿਸ ਡਿਪਾਰਟਮੈਂਟ ਨੂੰ ਲੋੜ ਹੈ ਅਤੇ ਇਹੋ ਜਿਹੇ ਲੋਕ ਵੀ ਪੁਲਿਸ ਵਾਲਿਆਂ ਨੂੰ ਬਦਨਾਮ ਕਰ ਦਿੰਦੇ ਹਨ, ਜਿਵੇਂ ਕਿ ਉਸ ਐਸਐਚਓ ਨੇ ਕੀਤਾ। ਆਪਣੇ ਥੋੜ੍ਹੇ ਜਿਹੇ ਲਾਲਚ ਪਿੱਛੇ ਕਈਆਂ ਦੀ ਜ਼ਿੰਦਗੀ ਖਾ ਜਾਂਦੇ ਹਨ, ਕਈਆਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ ਅਤੇ ਘਣੇ ਪਾਪ ਦੇ ਭਾਗੀ ਬਣਦੇ ਹਨ ਅਤੇ ਬਾਅਦ ਦੇ ਵਿੱਚ ਰੱਬ ਵੀ ਇਹਨਾਂ ਨੂੰ ਸਜ਼ਾ ਦਿੰਦਾ ਹੈ, ਰੱਬ ਵੀ ਇਹਨਾਂ ਤੇ ਮਿਹਰਬਾਨ ਨਹੀਂ ਹੁੰਦਾ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਸ਼ਮਸ਼ੇਰ ਸਿੰਘ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ, ਇਹ ਵੀ ਤੁਹਾਡੇ ਤੋਂ ਅਸੀਂ ਸੁਣਨਾ ਪਸੰਦ ਕਰਾਂਗੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਦਿਓ ਜੀ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।